ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਆਕਸਫੋਰਡ ਤੋਂ, ਤੇ ਜਿਹਦੇ ਕਰਕੇ Oxford University ਪੂਰੀ ਦੁਨੀਆ ਭਰ 'ਚ ਮਸ਼ਹੂਰ ਹੈ। ਬਹੁਤ ਘੱਟ ਲੋਕ ਹੈ ਜਿਨ੍ਹਾਂ ਨੂੰ ਇੱਥੇ ਪੜ੍ਹਨ ਦਾ ਮੌਕਾ ਮਿਲਦਾ ਹੈਗਾ, ਪਰ ਇਹਨੂੰ ਦੇਖ ਜ਼ਰੂਰ ਸਕਦੇ ਆ। ਦੁਨੀਆ ਦੀਆਂ ਟੌਪ ਕਲਾਸ ਯੂਨੀਵਰਸਿਟੀਜ਼ ਦੇ ਵਿੱਚੋਂ ਇਹ ਇੱਕ ਹੈ, ਤੇ ਕਿਹੋ ਜਿਹੀ ਹੈ ਉਹ ਅਸੀਂ ਅੱਜ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਅਸੀਂ ਇਸ ਵਕਤ ਆਕਸਫੋਰਡ ਦੇ ਸੈਂਟਰ ਦੇ ਵਿੱਚ ਆ ਤੇ ਟਾਊਨ ਹੈ ਇਹ, ਤੇ ਸਾਡੇ ਨਾਲ ਨੇ ਜੀ ਅੱਜ ਸਰਦਾਰ ਕੁਲਵੰਤ ਸਿੰਘ ਜੀ ਝੱਜ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਤੇ ਇਹਨਾਂ ਦੇ ਮਹਿਮਾਨ ਆ ਜੀ ਹੁਣ ਅਸੀਂ, ਤੇ ਇਧਰ ਨਾਲ ਸਾਡੇ ਆਂਟੀ ਜੀ ਤੇ ਨਾਲ ਖੁਸ਼ੀ, ਤੇ ਅਸੀਂ ਅੱਜ ਇਹਨੂੰ ਸਾਰੇ ਜਾਣੇ ਇਸ ਟਾਊਨ ਨੂੰ ਐਕਸਪਲੋਰ ਕਰਾਂਗੇ। ਚੱਲੀਏ ਜੀ ਇੱਧਰ ਨੂੰ। ਤੇ ਤੁਹਾਨੂੰ ਨਾਲ ਨਾਲ ਦੱਸਦਾ, ਲੰਡਨ ਤੋਂ ਇਹ ਪੈਂਹਠ ਸੱਤਰ ਮਾਈਲ ਦੂਰ ਹੈ ਜਿਹੜਾ ਇਹ ਛੋਟਾ ਜਿਹਾ ਟਾਊਨ ਹੈਗਾ, ਤੇ ਇਸੇ ਕਰਕੇ ਇਸ ਟਾਊਨ ਦੇ ਕਰਕੇ Oxford University ਦਾ ਨਾਮ ਪਿਆ ਹੋਇਆ ਹੈਗਾ। ਤੇ ਬਾਕੀ ਜਿਹੜਾ ਇਹਨਾਂ ਦਾ ਘਰ ਹੈ ਇਹ ਵੀ ਇੱਥੇ ਨੇੜੇ ਹੀ ਹੈ, ਇਹ ਸਵਿੰਡਨ ਹੈ। ਸਵਿੰਡਨ ਰਹਿੰਦੇ ਆ ਜੀ ਤੁਸੀਂ? ਹਾਂਜੀ, ਯੋਗਾ ਕਰ ਰਹੇ ਆ। ਇਹ ਕਹਿੰਦੇ ਇੱਧਰ ਆ ਯੋਗਾ ਕਰ ਰਹੇ ਆ, ਜਿਵੇਂ ਆਪਣੇ ਰੱਸੀਆਂ ਤੇ ਨਹੀਂ ਤੁਰਦੇ ਹੁੰਦੇ। ਟਾਊਨ ਦੇ ਵਿੱਚੋਂ ਤੁਰਦੇ ਤੁਰਦੇ ਅਸੀਂ ਤੁਹਾਨੂੰ ਜਿਹੜੀ ਯੂਨੀਵਰਸਿਟੀ ਹੈ ਇੱਥੇ ਪਹਿਲਾਂ ਲੈ ਕੇ ਚੱਲਾਂਗੇ। ਤੇ ਸ਼ਹਿਰ ਬਾਕੀ ਇੰਗਲੈਂਡ ਦੇ ਸ਼ਹਿਰਾਂ ਦੇ ਮੁਕਾਬਲੇ ਤਾਂ ਬਹੁਤ ਨਿੱਕਾ ਹੈ, ਪਰ ਟੂਰਿਸਟ ਮੋਸਟਲੀ ਜਾਂ ਦੁਨੀਆ ਭਰ ਦੇ ਜਿਹੜੇ ਲੋਕ ਇੰਗਲੈਂਡ ਆਉਂਦੇ ਆ ਉਹ ਇੱਥੇ ਜ਼ਰੂਰ ਦੇਖਣ ਆਉਂਦੇ ਆ, ਮਤਲਬ ਆਕਸਫੋਰਡ ਨੂੰ। ਇੱਥੇ ਸਿਰਫ ਤੇ ਸਿਰਫ ਜਿਹਦੇ ਕਰਕੇ ਦੁਨੀਆ 'ਚ ਨਾਮ ਬਣਿਆ ਇਹ ਸ਼ਹਿਰ ਦਾ, ਤੇ ਸ਼ਾਇਦ ਵੈਸੇ ਨਾ ਜਾਣਦੇ ਹੁੰਦੇ ਉਹ ਇੱਥੋਂ ਦੀ ਯੂਨੀਵਰਸਿਟੀ ਕਰਕੇ ਬਣਿਆ। ਮੇਰੇ ਮੂੰਹ ਚੋਂ ਵਾਰ-ਵਾਰ ਖੁਸ਼ੀ ਪੰਜਾਬੀ ਯੂਨੀਵਰਸਿਟੀ ਨਿਕਲ ਹੀ ਜਾਂਦਾ, ਕਿਉਂਕਿ ਅਸੀਂ ਖੁਦ ਪੰਜਾਬੀ 'ਚ ਪੜ੍ਹੇ ਹਾਂ, ਪੰਜਾਬੀ ਯੂਨੀਵਰਸਿਟੀ 'ਚ ਪੜ੍ਹੇ ਹਾਂ ਨਾ, ਤਾਂ ਕਰਕੇ ਸਾਨੂੰ ਇਹ ਲੱਗਦਾ। ਤੇ ਹੁਣ ਸ਼ਹਿਰ 'ਚ ਕੀ ਕੁਝ ਦੇਖਣ ਵਾਲਾ ਉਹ ਗਲੀਆਂ 'ਚ ਨਾਲ ਨਾਲ ਦਿਖਾਉਂਦੇ ਜਾਵਾਂਗੇ, ਤੇ ਬਾਕੀ ਆਪਾਂ ਫਿਰ ਪਹੁੰਚਾਂਗੇ। ਬਾਈ ਜੀ ਬਾਰੇ ਮੈਂ ਥੋੜਾ ਜਿਹਾ ਹੋਰ ਦੱਸਦਾ, ਇਹ ਨੇ ਪੰਜਾਬ ਤੋਂ, ਜਗਰਾਉਂ ਤੋਂ, ਤੇ ਇਹਨਾਂ ਦੇ ਬ੍ਰਦਰ, ਛੋਟੇ ਬ੍ਰਦਰ, ਉਹ ਸਾਨੂੰ ਜਾਰਜੀਆ 'ਚ ਮਿਲੇ ਸੀਗੇ। ਉਹਨਾਂ ਦਾ ਨਾਮ ਕੁਲਵਿੰਦਰ, ਕੁਲਵਿੰਦਰ ਹੀ ਸੀ ਨਾ ਉਹਨਾਂ ਦਾ ਨਾਮ ਸੀ ਕੁਲਵਿੰਦਰ, ਤੇ ਇਹਨਾਂ ਉਹਨਾਂ ਦੇ ਵੱਡੇ ਭਰਾ ਨੇ ਇਹ ਕੁਲਵੰਤ। ਤੇ ਤੁਹਾਨੂੰ ਦੱਸਿਆ ਜਿਨ੍ਹਾਂ ਨਾਲ ਅਸੀਂ ਇੱਕ ਵਾਰੀ ਥੋੜਾ ਜਿਹਾ ਅਟੈਚ ਹੋ ਜਾਂਦੇ ਆ, ਫਿਰ ਮੁੜ ਕੇ ਇੱਕ ਰਿਸ਼ਤਾ ਬਿਲਡ ਹੋ ਜਾਂਦਾ। ਜਦੋਂ ਅਸੀਂ ਲਾਸਟ ਟਾਈਮ ਇੰਗਲੈਂਡ ਆਏ ਸੀ ਉਦੋਂ ਵੀ ਇਹਨਾਂ ਦੇ ਸਾਡਾ ਕਾਫੀ ਰਾਬਤਾ ਚੱਲਦਾ ਰਿਹਾ ਵੀ ਹੁਣ ਮਿਲਾਂਗੇ, ਅੱਜ ਮਿਲਾਂਗੇ, ਟਾਈਮ ਨਹੀਂ ਸੀਗਾ। ਦੋ ਵਾਰ ਇੰਗਲੈਂਡ ਆ ਕੇ ਅਸੀਂ ਵਾਪਸ ਚਲੇ ਗਏ, ਪਰ ਸਾਡਾ ਰਾਬਤਾ ਨਹੀਂ ਬਣ ਸਕਿਆ। ਸੋ ਫਾਈਨਲੀ ਤੇ ਹੁਣ ਇਹਨਾਂ ਵਾਲੇ ਇਲਾਕੇ 'ਚ ਆਏ ਆ। ਇਧਰਲੇ ਪਾਸੇ ਪਿੰਡ ਪੁੰਡ ਵੀ ਇੰਗਲੈਂਡ ਦੇ ਪਿੰਡਾਂ ਵਾਲੇ ਏਰੀਏ 'ਚ ਰਹਿੰਦੇ ਆ। ਅਗਲੇ ਦੋ ਤਿੰਨ ਦਿਨ ਹੁਣ ਇਹਨਾਂ ਕੋਲੇ ਨਾਲੇ ਤਾਂ ਆਕਸਫੋਰਡ ਘੁੰਮਣਾ ਸੀ, ਨਾਲੇ ਪਿੰਡਾਂ ਵਾਲੇ ਏਰੀਏ 'ਚ ਜਾਣਾ। ਜਿਹੜਾ ਇਹ ਸ਼ਹਿਰ ਹੈ ਆਕਸਫੋਰਡ, ਤੇ ਇਹ ਕਾਫੀ ਜ਼ਿਆਦਾ ਪੁਰਾਣਾ ਹੈਗਾ, ਤਕਰੀਬਨ ਅੱਠਵੀਂ ਨੌਵੀਂ ਸਦੀ ਦਾ ਵਸਾਇਆ ਹੋਇਆ। ਤੁਸੀਂ ਬਾਰਾਂ ਸੌ ਸਾਲ ਪੁਰਾਣਾ ਸ਼ਹਿਰ ਇਹਨੂੰ ਕਹਿ ਸਕਦੇ ਹੋ। ਜਿਹੜੀ ਇੱਥੇ ਯੂਨੀਵਰਸਿਟੀ ਬਣੀ ਆ ਉਹ ਤੋਂ ਦੋ ਸੌ ਸਾਲ ਬਾਅਦ, ਮਤਲਬ ਯੂਨੀਵਰਸਿਟੀ ਹਜ਼ਾਰ ਕੁ ਸਾਲ ਪੁਰਾਣੀ ਇੱਥੇ ਹੈ ਤੇ ਇਹ ਸ਼ਹਿਰ 'ਚ ਤੁਹਾਨੂੰ ਜ਼ਿਆਦਾ ਯੰਗ ਏਜ ਬਹੁਤ ਜਨਰੇਸ਼ਨ ਮਿਲੂਗੀ ਜਿੰਨੀਆਂ ਸੜਕਾਂ ਦੇ ਤੁਰੇ ਫਿਰਦੇ। ਉਹਦਾ ਕਾਰਨ ਇਹ ਹੈ ਕਿਉਂਕਿ ਇੱਥੇ ਸਟੂਡੈਂਟਸ ਬਹੁਤ ਜ਼ਿਆਦਾ ਹੈ। ਜਿਵੇਂ ਪੰਜਾਬੀ ਯੂਨੀਵਰਸਿਟੀ ਦੇ ਨੇੜੇ ਤੇੜੇ ਖਾਣ ਪੀਣ ਵਾਲੀਆਂ ਦੁਕਾਨਾਂ ਤੁਸੀਂ ਲਾ ਲਓ ਜਾਂ ਪੀਏਯੂ ਜਿਨ੍ਹਾਂ ਜਿਨ੍ਹਾਂ ਨੇ ਦੇਖੀ ਹੈ ਹਨਾ, ਤੇ ਉੱਥੇ ਰਹਿਣ ਲਈ ਪੀਜੀ ਵਗੈਰਾ ਜਾਂ ਫਿਰ ਸਟੂਡੈਂਟ ਜ਼ਿਆਦਾ ਹੁੰਦੇ ਆ। ਉਸੇ ਤਰੀਕੇ ਦਾ ਇੱਥੇ ਹੈ Oxford University ਹੈ ਜਿਹੜੀ ਇੱਥੇ ਦੁਨੀਆ ਭਰ ਤੋਂ ਲੋਕ ਪੜ੍ਹਨ ਆਉਂਦੇ ਆ ਤੇ ਉਹਦੇ ਕਾਰਨ ਤੁਹਾਨੂੰ ਜਿੰਨੇ ਇੱਥੇ ਮਿਲਣਗੇ ਸਾਰੇ ਮਤਲਬ ਯੰਗ ਜਨਰੇਸ਼ਨ ਮਿਲੂ, ਸਟੂਡੈਂਟਸ ਕਾਫੀ ਜ਼ਿਆਦਾ, ਬਾਕੀ ਵਿਜ਼ਟਰ ਵੀ ਕੁਛ ਆਉਂਦੇ ਆ। ਤੇ ਇਹਨਾਂ ਗਲੀਆਂ 'ਚ ਹੁੰਦੇ ਹੋਏ ਹੁਣ ਅਸੀਂ ਜਿਹੜਾ Oxford University ਹੈ ਉਧਰ ਪਹੁੰਚਣਾ ਹੈ। ਐਸੇ ਨਾ ਥੋੜ੍ਹੀ ਜਿਹੀ ਹੈਰਾਨੀ ਹੋਈ ਸਾਨੂੰ ਇਹ ਜਾਣ ਕੇ ਕਿ ਕਹਿੰਦੇ ਆ ਵੀ ਜਿਹੜੀ ਯੂਨੀਵਰਸਿਟੀ ਉਹ ਪੂਰੇ ਸ਼ਹਿਰ 'ਚ ਹੀ ਖਿੰਡੀ ਹੋਈ ਆ ਤੇ ਜਿਵੇਂ ਆਕਸਫੋਰਡ ਕਰਕੇ ਯੂਨੀਵਰਸਿਟੀ ਮਸ਼ਹੂਰ ਆ, ਯੂਨੀਵਰਸਿਟੀ ਕਰਕੇ ਆਕਸਫੋਰਡ ਇਹ ਟਾਊਨ ਮਸ਼ਹੂਰ ਆ। ਤੇ ਲਾਇਬ੍ਰੇਰੀ ਕਿਤੇ ਆ ਇਹ ਸ਼ਹਿਰ 'ਚ ਕੋਈ ਚੀਜ਼, ਕੈਂਪਸ ਦਾ ਸਾਰਾ ਸ਼ਹਿਰ ਇਹ ਕੈਂਪਸ ਨਾਲ ਹੀ ਭਰਿਆ ਹੋਇਆ ਹੈਗਾ, ਮਤਲਬ ਅਲੱਗ-ਅਲੱਗ ਚੀਜ਼ਾਂ ਅਲੱਗ-ਅਲੱਗ ਥਾਵੇਂ ਆ ਟਾਊਨ 'ਚ। ਟਾਊਨ ਵੈਸੇ ਦੇਖਣ ਵਾਲਾ, ਘੁੰਮਣ ਫਿਰਨ ਵਾਲਾ ਹੈਗਾ। ਤੇ ਜਿਵੇਂ ਲੰਡਨ ਦੇ ਬਾਕੀ ਲੰਡਨ ਦੇ ਕਹਿ ਕੇ ਮੈਂ ਇੰਗਲੈਂਡ ਦਾ ਜਿਹੜਾ ਪੁਰਾਣਾ ਹਿੱਸਾ ਹੈ, ਪੁਰਾਣੀਆਂ ਚੀਜ਼ਾਂ, ਤੇ ਜਾਂ ਜਿਵੇਂ ਸੈਂਟਰਲ ਲੰਡਨ ਹੈ ਖਾਸ ਕਰਕੇ ਉਸੇ ਤਰੀਕੇ ਦੀ ਹੈ ਸਾਰਾ ਹਨਾ ਆਲਾ ਦੁਆਲਾ ਬਿਲਡਿੰਗਸ ਬਹੁਤ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਨੇਗੀਆਂ। ਆ ਇੱਥੇ ਕੋਈ ਆ ਚੱਲ ਰਿਹਾ ਹੈਂਗ ਫਾਰ ਨੱਬੇ ਸੈਕਿੰਡ, ਕਹਿੰਦਾ ਟੈਲੈਂਟ ਦਿਖਾਉਣ ਲਈ ਹੈ ਨੱਬੇ ਸੈਕਿੰਡ ਲਈ, ਕਹਿੰਦਾ ਇੱਥੇ ਲਮਕੋ ਤੇ ਫਿਰ ਸੌ ਪਾਉਂਡ ਮਿਲੂਗਾ। ਕਮਾਲ ਹੋ ਗਈ ਯਾਰ, ਨੱਬੇ ਸੈਕਿੰਡ ਗੱਲ ਤਾਂ ਕੁਛ ਵੀ ਨਹੀਂ, ਬਾਈ ਲਾ ਰਿਹਾ ਜ਼ੋਰ ਅਜਮੈਸ਼ ਕਰ ਰਿਹਾ ਵੀ ਲਮਕੂਗਾ ਕਹਿੰਦਾ। ਨੱਬੇ ਸੈਕਿੰਡ ਹੋਲਡ ਕਰਨਾ ਬਾਡੀ ਨੂੰ ਵੈਸੇ ਬਹੁਤ ਵੱਡੀ ਗੱਲ ਹੈ, ਪੰਜ ਸੱਤ ਸੈਕਿੰਡ ਹੀ ਖੜੇ ਆ ਤਾਂ। ਚਲੋ ਆਪਾਂ ਆਪਣੇ ਅਗਲੇ ਮਿਸ਼ਨ ਵੱਲ ਵਧੀਏ। ਇਹ ਸ਼ਹਿਰ ਨੂੰ ਦੇਖਣ ਦਾ ਜਿਹੜਾ ਮਨ ਸੀਗਾ ਪਿਛਲੇ ਵਾਰੀ ਵੀ ਬਣਿਆ ਸੀਗਾ, ਪਰ ਸਬੱਬ ਨਹੀਂ ਬਣਿਆ ਆਉਣ ਦਾ ਕਿਉਂਕਿ ਬਾਰ-ਬਾਰ ਜਿਵੇਂ ਤੁਹਾਨੂੰ ਦੱਸਿਆ ਟ੍ਰੇਨ, ਅੱਜ ਵੀ ਅਸੀਂ ਇੱਥੇ ਟ੍ਰੇਨ ਤੇ ਆਏ ਹਾਂ। ਲੰਡਨ ਤੋਂ ਡੇਢ ਦੋ ਘੰਟੇ ਲੱਗਦੇ ਆ ਜੇ ਤੁਸੀਂ ਇਹ ਸ਼ਹਿਰ 'ਚ ਆਉਣਾ, ਇੱਥੇ ਆ ਕੇ ਘੁੰਮਣਾ ਹੈਗਾ ਇਹਨੂੰ। ਤੇ ਬਾਕੀ ਇਹ ਹੈ ਮਸ਼ਹੂਰ ਤਾਂ ਜ਼ਿਆਦਾ ਯੂਨੀਵਰਸਿਟੀ ਕਰਕੇ ਹੈ ਤੇ ਜਿਹੜੀਆਂ Oxford University ਹੈ, ਕੈਂਬਰਿਜ ਹੈ, ਇਹ ਦੁਨੀਆ ਦੀਆਂ ਟੌਪ ਕਲਾਸ ਤਾਂ ਹੈ ਹੀ, ਇਹਨੇ ਇੰਗਲੈਂਡ ਦੀਆਂ ਸਭ ਤੋਂ ਮਸ਼ਹੂਰ ਤੇ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਜ਼ ਨੇਗੀਆਂ। ਇਹ ਟਾਊਨ 'ਚ ਨਾ ਤੁਹਾਨੂੰ ਤਕਰੀਬਨ ਸਾਰੀਆਂ ਸ਼ਾਪਸ ਦੇ ਨਾਂ ਵੀ ਐਸੇ ਤਰੀਕੇ ਨਾਲ ਮਿਲਣਗੇ, ਆਕਸਫੋਰਡ ਗਿਫਟਸ ਤੇ ਆਕਸਫੋਰਡ ਮਤਲਬ ਕੈਫੇ ਆਕਸਫੋਰਡ ਐਦਾਂ ਹਨਾ, ਤੇ ਸ਼ਹਿਰ ਦੇ ਨਾਮ ਤੇ।
ਸਟਰੀਟ ਸਿੰਗਰ ਜਾਂ ਸਟਰੀਟ ਆਰਟਿਸਟ ਇੱਥੇ ਹੀ ਬਹੁਤ ਆ, ਥਾਂ ਥਾਂ ਕੁਛ ਨਾ ਕੁਛ ਚੱਲ ਰਿਹਾ। ਹਾਊਸ ਆਫ ਵੰਡਰਸ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਮਤਲਬ ਯੂਨੀਵਰਸਿਟੀ ਦੇ ਕੋਲ ਜਾ ਕੇ ਜਿਹੜੀ ਹੈਰੀ ਪੋਟਰ ਮੂਵੀ ਦੀ ਕੁਛ ਸ਼ੂਟਿੰਗ ਹੋਈ ਸੀ, ਉਹ ਵੀ ਇਸੇ ਸ਼ਹਿਰ 'ਚ ਹੋਈ ਸੀ। ਇੱਥੇ ਇਹਦਾ ਵੀ ਉਹਦਾ ਹਿੱਸਾ ਕੁਛ ਫਿਲਮਾਇਆ ਗਿਆ ਹੈਗਾ। ਸ਼ਹਿਰ ਹੋਣ ਦੇ ਨਾਲ ਨਾਲ ਇੱਥੇ ਕਾਫੀ ਪੁਰਾਣੇ ਘਰ ਵੀ ਹੈ। ਤੁਸੀਂ ਜਿਵੇਂ ਆਹ ਘਰ ਦੇਖ ਲਓ, ਤੇ ਇਹ ਕਹਿੰਦੇ ਆ ਸ਼ਹਿਰ ਦੇ ਸਭ ਤੋਂ ਪੁਰਾਣੇ ਘਰਾਂ ਚੋਂ ਇੱਕ, ਪੂਰਾ ਲੱਕੜ ਦਾ ਬਣਿਆ ਹੈ। ਤੇ ਇਹੋ ਜਿਹੇ ਘਰ ਵੀ ਜਿਹੜਾ ਜਿਹੜੀ ਮੂਵੀ ਹੈਰੀ ਪੋਟਰ ਦੀ ਉਹਦੀ ਸ਼ਾਨ ਬਣੇ ਸੀਗੇ। ਸ਼ਹਿਰ ਕਾਫੀ ਪਿਆਰਾ ਲੱਗਦਾ, ਭੀੜ ਭੜੱਕਾ ਘੱਟ ਹੈ, ਟ੍ਰੈਫਿਕ ਨਹੀਂ ਹੈਗੀ ਅੰਦਰ ਬਿਲਕੁਲ ਵੀ, ਕਾਰਾਂ ਵਗੈਰਾ ਅਲਾਊਡ ਨਹੀਂ। ਵਾਕਿੰਗ ਤੇ ਹੈ ਸਾਰਾ ਕੁਝ, ਵਾਕ ਕਰਕੇ ਦੇਖ ਸਕਦੇ ਹੋ। ਤੇ ਮਤਲਬ ਵਧੀਆ ਵਧੀਆ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਇੱਥੇ ਹੈਗੀਆਂ। ਤੇ ਇਹਦੇ ਨਾਲ ਸ਼ਿਪ ਸਟਰੀਟ ਹੈ ਜਿਹੜੀ ਸਟਰੀਟ ਹੈ, ਤੇ ਅਸੀਂ ਸਿਟੀ ਚਰਚ ਆਫ ਆਕਸਫੋਰਡ, ਮਤਲਬ ਸ਼ਹਿਰ 'ਚ ਜਿਵੇਂ ਪੁਰਾਣੀਆਂ ਚਰਚਸ ਵੀ ਬਣੀਆਂ ਹੋਈਆਂ। ਇੱਕ ਯੂਨੀਵਰਸਿਟੀ ਦੀ ਆਪਣੀ ਚਰਚ ਵੀ ਆ, ਉਹ ਬਹੁਤ ਜ਼ਿਆਦਾ ਮਸ਼ਹੂਰ ਹੈਗੀ, ਅੰਦਰੋਂ ਦੇਖਣ ਵਾਲੀ ਵੀ ਹੈ, ਤੇ ਜਾਂ ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ। ਇਸ ਯੂਨੀਵਰਸਿਟੀ ਬਾਰੇ ਤੁਹਾਨੂੰ ਦੱਸਦਾ, ਤਕਰੀਬਨ ਤੇਰਾਂ ਸੌ ਸਾਢੇ ਤੇਰਾਂ ਸੌ ਏਕੜ 'ਚ ਇਹ ਬਣੀ ਹੋਈ ਹੈ, ਤੇ ਦੇਖ ਲਓ ਕਿੰਨਾ ਵੱਡਾ ਏਰੀਆ। ਪੰਜਾਬੀ ਯੂਨੀਵਰਸਿਟੀ ਸਾਡੀ ਜਿੱਥੇ ਅਸੀਂ ਪੜ੍ਹੇ ਹਾਂ, ਤੇ ਮੈਨੂੰ ਲੱਗਦਾ ਸਾਢੇ ਚਾਰ ਸੌ ਏਕੜ 'ਚ ਹੈ, ਉਹਨੂੰ ਤੁਸੀਂ ਤਿੰਨ ਗੁਣਾ ਵੱਡੀ ਕਹਿ ਸਕਦੇ ਹੋ। ਤੇ ਜ਼ਿਆਦਾ ਮਸ਼ਹੂਰ ਤਾਂ ਹੈ ਕਿਉਂਕਿ ਦੁਨੀਆ ਦੀਆਂ ਪੁਰਾਣੀਆਂ ਜਿਹੜੀਆਂ ਇੰਗਲਿਸ਼ ਸਪੀਕਿੰਗ ਯੂਨੀਵਰਸਿਟੀਜ਼ ਨੇ, ਉਹਨਾਂ ਚੋਂ ਸਭ ਤੋਂ ਪੁਰਾਣੀ ਹੈ। ਮਤਲਬ ਤੁਸੀਂ ਦੇਖੋ ਹਜ਼ਾਰ ਸਾਲ ਪੁਰਾਣੀ ਹੋ ਗਈ ਲਗਭਗ, ਤੇ ਇੰਨਾ ਤੁਹਾਨੂੰ ਪੁਰਾਣਾ ਇੱਥੇ ਬਹੁਤ ਘੱਟ ਮਿਲੂਗਾ। ਵੈਸੇ ਅਸੀਂ ਇਹ ਤੋਂ ਪਹਿਲਾਂ ਇੱਕ ਕਾਲਜ ਦੇਖਿਆ ਸੀਗਾ ਆਇਰਲੈਂਡ ਦੇ ਵਿੱਚ, ਉਹ ਕਾਲਜ ਪੰਜ ਸੌ ਸਾਲ ਪੁਰਾਣਾ ਸੀ, ਸਾਨੂੰ ਉਹ ਬਹੁਤ ਪੁਰਾਣਾ ਲੱਗਿਆ ਸੀ ਵੀ ਪੰਜ ਸੌ ਸਾਲ ਪੁਰਾਣਾ। ਕੈਂਬਰਿਜ ਵੀ ਇੰਨੀ ਕੁ ਪੁਰਾਣੀ ਹੈ, ਜਿਹੜੀ ਤੁਹਾਨੂੰ ਦੱਸਿਆ ਦੂਜੀ ਯੂਨੀਵਰਸਿਟੀ ਮਸ਼ਹੂਰ ਕੈਂਬਰਿਜ ਆ। ਉਹ ਮੇਰੇ ਖਿਆਲ ਖੁਸ਼ੀ ਕੈਂਬਰਿਜ ਕਿੰਨੀ ਉਹ ਇਹਦੇ ਤੋਂ ਬਾਅਦ ਚੋਂ ਬਣੀ ਸੀ ਨਾ, ਮੈਨੂੰ ਲੱਗਦਾ ਬਾਅਦ ਚੋਂ ਬਣੀ ਸੀ ਮੈਨੂੰ ਲੱਗਦਾ।
ਕੈਂਬਰਿਜ ਦੀ ਮਤਲਬ ਬਣੀ ਬਾਅਦ ਚੋਂ ਸੀ, ਪਰ ਚੜ੍ਹਾਈ ਇਹਦੇ ਨਾਲੋਂ ਵੱਧ ਆ। ਪਹਿਲੇ ਨੰਬਰ ਤੇ ਕਹਿੰਦੇ ਕੈਂਬਰਿਜ ਆ, ਫਿਰ ਕੈਂਬਰਿਜ ਆ, ਫਿਰ ਆਕਸਫੋਰਡ ਆਉਂਦੀ ਆ।
ਫਸਟ ਨੰਬਰ ਤੇ ਫਿਰ ਆਕਸਫੋਰਡ ਆਉਂਦੀ ਹੈ ਸਟੱਡੀ ਦੇ ਮਾਮਲੇ 'ਚ,
ਪਰ ਇਹਦਾ ਨਾਂ ਨਾਮ ਜ਼ਿਆਦਾ ਸੋਹਣਾ ਜਾਂ ਨਾ ਆਕਸਫੋਰਡ ਕਹਿਣ ਚ ਵੀ ਐ ਜੇ ਚੜ੍ਹਾਈ ਜੀ ਫੀਲ ਹੁੰਦੀ ਆ, ਤਾਂ ਕਰਕੇ ਜ਼ਿਆਦਾ ਉਹ ਕਰ ਰਿਹਾ।
ਤਾਂ ਕਰਕੇ ਹੈ। ਕੁਛ ਇਹ ਆ ਵੀ ਕੈਂਬਰਿਜ ਮਤਲਬ ਸਟੱਡੀ 'ਚ ਸਟੱਡੀ ਤਾਂ ਅੱਗੇ ਹੈ ਜੀ, ਸਟੱਡੀ 'ਚ ਕੈਂਬਰਿਜ ਅੱਗੇ ਹੈ ਨਾ ਤੋਂ
ਸਟੱਡੀ ਚ ਅੱਗੇ ਆ। ਹਾਂਜੀ ਹਾਂਜੀ।
ਜਾਂ ਨੰਬਰ ਇੱਕ, ਨੰਬਰ ਇੱਕ ਹੈਗੀ ਆ ਕੈਂਬਰਿਜ, ਨੰਬਰ ਦੋ ਇਹ ਹੈ।
ਨੰਬਰ ਇੱਕ, ਨੰਬਰ ਦੋ ਇਹ ਹੈ, ਪਰ ਚੜ੍ਹਾਈ ਇਹਦੀ ਵੱਧ ਹੈ ਨਾ।
ਨਾਮ ਸੋਹਣਾ ਨਾ।
ਨਾਮ ਮੂੰਹ ਜਿਹਾ ਭਰਦਾ ਆਕਸਫੋਰਡ ਦਾ।
ਹਾਂ, ਪਰ ਜ਼ਿਆਦਾ ਉਹ
ਤੁਸੀਂ ਇਹ ਯੂਨੀਵਰਸਿਟੀ ਦਾ ਨਾਮ ਨਹੀਂ ਸੁਣਿਆ ਨਾ, ਤਾਂ ਘੱਟੋ ਘੱਟ ਤੁਸੀਂ ਬਚਪਨ 'ਚ ਆਕਸਫੋਰਡ ਡਿਕਸ਼ਨਰੀ ਹੈ ਜਿਹੜੀ, ਉਹਦੇ ਤੇ ਤਾਂ ਜ਼ਰੂਰ ਪੜ੍ਹਿਆ ਹੋਣਾ ਕਿ ਆਕਸਫੋਰਡ ਦੀ ਹੈ। ਉਹ ਆਕਸਫੋਰਡ ਦੀ ਇੱਥੋਂ ਛਪਦੀ ਹੈ ਆਕਸਫੋਰਡ ਤੋਂ, ਤਾਂ ਹੀ ਕਰਕੇ ਉਹਦਾ ਨਾਮ ਆਕਸਫੋਰਡ ਹੈ, ਜਿਹਦੇ ਕਰਕੇ ਕਿਤੇ ਨਾ ਕਿਤੇ ਲੋਕ ਇਸ ਸ਼ਹਿਰ ਨੂੰ ਮੈਨੂੰ ਲੱਗਦਾ ਜਾਣਦੇ ਹੋਵੋਗੇ ਤੁਸੀਂ। ਇਹ ਨਾ ਆਹ ਬੱਸਸ ਹੈ, ਇਹ ਤਾਂ ਤੁਹਾਨੂੰ ਇੰਗਲੈਂਡ ਦੇ ਲਗਭਗ ਹਰ ਸਿਟੀ 'ਚ ਮਿਲ ਜਾਣਗੀਆਂ। ਇਹ ਹੈਗਾ ਜੀ ਸਿਟੀ ਸਾਈਟਸੀਇੰਗ ਆਫ ਆਕਸਫੋਰਡ, ਤੇ ਇਹ ਇਹ ਸ਼ਹਿਰ ਨੂੰ ਘੁਮਾਉਂਦੀ ਹੈ। ਲੰਡਨ ਵੀ ਚੱਲਦੀ ਹੈ, ਲਿਵਰਪੂਲ ਵੀ ਚੱਲਦੀ ਹੈ, ਬਰਮਿੰਘਮ ਨਹੀਂ ਮੇਰੇ ਖਿਆਲ 'ਚ ਚੱਲਦੀ।
ਇਹਦੇ 'ਚ ਇਹ ਆ ਵੀ ਤੁਸੀਂ ਕਿਤੇ ਹੀ ਬਹਿ ਕੇ ਕਿਤੇ ਵੀ ਉਤਰ ਸਕਦੇ ਹੋ।
ਭਾਸ਼ਾਵਾਂ ਨੇ ਸਾਰੀਆਂ।
ਹਿੰਦੀ ਵੀ ਹੈ?
ਉਹ ਦੇਖੋ ਲਿਖੀ ਹੋਈ।
ਅੱਛਾ ਯਾਰ, ਕਮਾਲ ਹੋ ਗਈ,
ਇੰਗਲਿਸ਼, ਇਟਾਲੀਅਨ, ਉਹ ਦੇਖੋ।
ਉਹ ਕਮਾਲ ਹੋ ਗਈ। ਇੰਡੀਆ ਦੀ ਤਰੱਕੀ ਆ, ਇੰਡੀਆ ਤੋਂ ਜੇ ਟੂਰਿਸਟ ਜ਼ਿਆਦਾ ਆਉਂਦੇ ਆ ਇਸੇ ਕਰਕੇ ਆ। ਆ ਦੇਖੋ, ਆਹ ਲੈਂਗੁਏਜ ਚ ਆਡੀਓ ਗਾਈਡ ਹੈ ਇਹਨਾਂ ਦਾ, ਮਤਲਬ ਤੁਸੀਂ ਹਿੰਦੀ 'ਚ ਵੀ ਇਹਨਾਂ ਦਾ ਆਡੀਓ ਗਾਈਡ ਲੈ ਸਕਦੇ ਹੋ। ਤੁਹਾਨੂੰ ਦੱਸਣਗੇ ਵੀ ਆਪਾਂ ਹੁਣ ਸਿਟੀ ਦੇ ਇਸ ਏਰੀਏ ਚੋਂ ਲੰਘ ਰਹੇ ਹਾਂ, ਹੁਣ ਇਸ ਏਰੀਏ ਚੋਂ ਲੰਘ ਰਹੇ ਹਾਂ। ਤੇ ਗੱਲਾਂ ਕਰਦੇ ਕਰਦੇ ਜੀ ਆਪਾਂ ਪਹੁੰਚ ਗਏ ਬਿਲਕੁਲ Oxford University ਦੇ ਸਾਹਮਣੇ। ਇਹ ਮੇਨ ਕੈਂਪਸ ਹੈ ਜਿੱਥੇ ਹੁਣ ਅਸੀਂ ਆ ਗਏ, ਤੇ ਆਹ ਇਹਦਾ ਮੇਨ ਗੇਟ ਹੈ। ਤੇ ਇੱਥੋਂ ਅਸੀਂ ਲਾਇਬ੍ਰੇਰੀ ਵਾਲਾ ਹਿੱਸਾ, ਇੱਥੋਂ ਅਸੀਂ ਐਂਟਰੀ ਕਰਾਂਗੇ ਤੇ ਫਿਰ ਤੁਹਾਨੂੰ ਅੰਦਰ ਜਾਂਦੇ ਜਾਂਦੇ ਦਿਖਾਉਂਦੇ ਆ। ਸ਼ਾਇਦ ਬਿਲਕੁਲ ਅੰਦਰ ਤਾਂ ਤੁਹਾਨੂੰ ਨਾ ਲੈ ਕੇ ਜਾ ਸਕੀਏ ਕਿਉਂਕਿ ਅਲਾਊਡ ਨਹੀਂ ਹੁੰਦਾ, ਥੋੜਾ ਪ੍ਰਾਈਵੇਟ ਹੁੰਦਾ ਇੱਥੇ ਸਰ। ਬਿਲਕੁਲ।
ਆਹ ਮਿਊਜ਼ੀਅਮ ਲੱਗਦਾ ਇਹਨਾਂ ਦਾ।
ਅੱਛਾ, ਇਹ ਮਿਊਜ਼ੀਅਮ ਹੈ ਜੀ। ਬਿਲਕੁਲ ਅੰਦਰ ਜਾ ਸਕਦੇ ਹਾਂ ਜੀ ਆਪਾਂ ਕਿ ਬਿਲਕੁਲ ਅੰਦਰ ਤਾਂ ਨਹੀਂ ਦਿਖਾ ਸਕਦੇ?
ਨਹੀਂ ਨਹੀਂ ਨਹੀਂ, ਜਾ ਸਕਦੇ ਆ ਰਿਪਨ ਮੈਨੂੰ ਲੱਗਦਾ।
ਪਤਾ ਕਰਿਓ, ਚਲੋ ਪਤਾ ਕਰਦੇ ਹਾਂ ਜੀ।
ਆਹ ਲਾਇਬ੍ਰੇਰੀ ਆ ਗਈ ਹੁਣ ਆਪਣੇ ਕੋਲ।
ਉਹ ਅੱਗੇ ਆ ਗਿਆ History of Science Museum. Opening hours ਤੇ ਟਿਊਜ਼ਡੇ ਤੋਂ ਸੰਡੇ ਬਾਰਾਂ ਤੋਂ ਪੰਜ ਵਜੇ ਤੱਕ ਖੁੱਲ੍ਹਾ ਰਹਿੰਦਾ ਇਹ। ਇਸ ਤਰ੍ਹਾਂ ਕਰਕੇ ਨਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਸੀਂ ਵੀ ਸ਼ਹਿਰ 'ਚ ਫਿਰਦੇ ਹੋ ਕਿ ਯੂਨੀਵਰਸਿਟੀ 'ਚੋਂ। ਇਹ ਹੁਣ ਦੇਖੋ, ਇਹ ਸਾਇੰਸ ਮਿਊਜ਼ੀਅਮ ਹੈ ਇਹਨਾਂ ਦੀ, ਨਾਲੇ ਸਟੱਡੀ ਹੁੰਦੀ ਹੋਊ। ਇਹ ਨਾ ਦੂਜੀ ਯੂਨੀਵਰਸਿਟੀ ਆ ਸਾਡੇ ਟੂਰ ਦੇ ਵਿੱਚ ਜਿਹਨੂੰ ਅਸੀਂ ਦੇਖਣਾ ਹੈ। ਵੈਸੇ ਪਹਿਲਾਂ ਅਸੀਂ ਦੇਖਣ ਗਏ ਸੀ ਪਾਕਿਸਤਾਨ 'ਚ ਲਾਹੌਰ, ਪੰਜਾਬ ਯੂਨੀਵਰਸਿਟੀ ਲਾਹੌਰ। ਉਹਦਾ ਵੀ ਖਾਸ ਕਰਕੇ ਮਤਲਬ ਇੱਕ ਪੰਜਾਬ ਨਾਲ ਜੁੜਿਆ ਹੋਇਆ ਹੈ ਨਾ, ਕਿ ਉਹ ਸਭ ਤੋਂ ਪੁਰਾਣੀ ਪੰਜਾਬ ਦੀ ਹੋਈ ਹੈ, ਅੰਗਰੇਜ਼ਾਂ ਨੇ ਚਲਾਈ ਸੀ ਉਹ ਵੀ। ਤੇ ਉੱਥੇ ਸਾਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਮਿਲੀ ਸੀ, ਅੰਦਰ ਜਾਣ ਦੀ ਫਿਲਮਿੰਗ ਨਹੀਂ ਕਰਨ ਦਿੱਤੀ ਸੀ, ਮਤਲਬ ਅੰਦਰ ਤਾਂ ਜਾ ਸਕਦੇ ਸੀਗੇ। ਤੇ ਇੱਥੇ ਹੁਣ ਦੂਜੀ ਵਾਰ ਅਸੀਂ ਆਏ ਆ ਤੇ ਮਤਲਬ ਦੂਜੀ ਯੂਨੀਵਰਸਿਟੀ 'ਚ ਸਾਡਾ ਇਹ ਵਿਜ਼ਿਟ ਹੈਗਾ। ਤੇ ਹੁਣ ਦੇਖਦੇ ਹਾਂ ਵੀ ਇਹਦੇ ਅੰਦਰ ਫਿਲਮਿੰਗ ਕਰਨ ਦੇਣਗੇ, ਤੁਹਾਨੂੰ ਦੇਖਣ ਨੂੰ ਮਿਲੂਗਾ ਜਾਂ ਨਹੀਂ ਮਿਲੂਗਾ। ਜਿੰਨਾ ਏਰੀਆ ਹੁਣ ਤੁਸੀਂ ਆ ਦੇਖ ਰਹੇ ਹੋ ਨਾ, ਤੇ ਇਹ ਲਾਇਬ੍ਰੇਰੀ ਦੀ ਆਊਟਸਾਈਡ ਆ, ਬਾਹਰਲਾ ਪਾਸਾ। ਮੈਨੂੰ ਲੱਗਦਾ ਜਿੱਥੇ ਤੱਕ ਵੀ ਸ਼ਾਇਦ ਇੱਥੇ ਵੀ ਅਲਾਊਡ ਨਾ ਹੋਵੇ ਅੰਦਰ ਜਾਣਾ, ਕਿਉਂਕਿ ਕਾਫੀ ਸਾਰੇ ਆ ਦੇਖੋ ਟੂਰਿਸਟ ਵਿਜ਼ਟਰ ਬਾਹਰੇ ਖੜੇ ਆ, ਬਾਹਰੋਂ ਦੇਖ ਰਹੇ ਆ। ਇਹ ਹਿੱਸੇ ਨੂੰ ਲਾਇਬ੍ਰੇਰੀ ਦਾ ਬਾਹਰਲਾ ਪਾਸਾ ਹੈ। ਹਜੇ ਤੱਕ ਸਾਨੂੰ ਇਹ ਨਹੀਂ ਲੱਭ ਰਿਹਾ ਵੀ ਇਹਦਾ ਮੇਨ ਗੇਟ ਕਿਹੜੇ ਪਾਸੇ ਹੈ, ਮੇਨ ਗੇਟ ਕਿੱਧਰ ਦੀ ਹੈ। ਤੇ ਇਹ ਸਾਰੀਆਂ ਕੈਂਪਸ ਦੀਆਂ ਇਮਾਰਤਾਂ ਜਿੰਨੀਆਂ ਹੁਣ ਅਸੀਂ ਦੇਖ ਰਹੇ ਹਾਂ। ਉਹ ਸਾਹਮਣੇ ਵਾਲੇ ਪਾਸੇ ਵੀ ਇਹ ਵੀ ਕੈਂਪਸ ਦਾ ਮਤਲਬ ਅੰਦਰਲਾ ਪਾਸਾ। ਯੂਨੀਵਰਸਿਟੀ ਦੇ ਅਸੀਂ ਅੰਦਰ ਆ, ਪਰ ਮੇਨ ਐਂਟਰੈਂਸ ਪਤਾ ਨਹੀਂ ਕਿਹੜੀ ਸਾਈਡ ਆ, ਸ਼ਾਇਦ ਇੱਧਰਲੇ ਪਾਸੇ ਹੋਵੇ। ਇੱਧਰ ਨੂੰ ਚੱਲਦੇ ਆ। ਲੱਭ ਰਹੇ ਸੀ ਕਿ ਮੇਨ ਗੇਟ ਕਿੱਥੇ ਹੈ ਇਸ ਯੂਨੀਵਰਸਿਟੀ ਦਾ, ਜਿਵੇਂ ਕੈਂਪਸ ਦੇ ਅੰਦਰ ਜਾਂਦੇ ਹੁੰਦੇ ਆ ਵੀ ਆਪਾਂ ਐਂਟਰੀ ਕਰੀਏ। ਪਰ ਇੱਕ ਸਟੂਡੈਂਟ ਨੂੰ ਹੁਣ ਇੱਥੇ ਪੁੱਛਿਆ, ਉਹ ਕਹਿੰਦੇ ਇਸ ਯੂਨੀਵਰਸਿਟੀ ਦਾ ਕੋਈ ਮੇਨ ਗੇਟ ਨਹੀਂ ਹੈਗਾ, ਪੂਰਾ ਸ਼ਹਿਰ ਹੀ ਇਹਦਾ ਮੇਨ ਗੇਟ ਹੈ। ਕਿਤੇ ਵੀ ਤੁਸੀਂ ਇੱਥੇ ਅਲੱਗ-ਅਲੱਗ ਕਾਲਜਸ ਹੈ।
ਅਸਲ 'ਚ ਨਾ ਇਹ ਅਲੱਗ-ਅਲੱਗ ਕਾਲਜਾਂ 'ਚ ਵੰਡੀ ਹੋਈ ਆ, ਜਿਵੇਂ ਇੱਥੇ ਚਾਲੀ ਤੋਂ ਚਾਲੀ ਪਲੱਸ ਕਾਲਜ ਨੇ, ਤਰਤਾਲੀ ਕਹਿੰਦੇ ਸੀ ਹਾਂਜੀ, ਕੋਈ ਤੀਹ, ਮਤਲਬ ਕੋਈ ਛੱਤੀ ਕਹਿੰਦਾ, ਕੋਈ ਤਰਤਾਲੀ ਕਹਿੰਦਾ।
ਹਾਂਜੀ, ਤਰਤਾਲੀ ਮੇਰੇ ਖਿਆਲ ਚ ਗਿਆ। ਹਾਂਜੀ, ਤਰਤਾਲੀ ਕਾਲਜ ਹੈ।
ਉਹਨਾਂ ਦੇ ਵਿੱਚ ਡਿਵਾਈਡ ਆ, ਮਤਲਬ ਅਲੱਗ-ਅਲੱਗ ਕਾਲਜਸ ਨੇ, ਉਹਨਾਂ ਦਾ ਅਲੱਗ-ਅਲੱਗ ਮਤਲਬ ਕੈਂਪਸ ਬਣਿਆ ਹੋਇਆ।
ਜਿੰਨੇ ਤੁਸੀਂ ਸ਼ਹਿਰ ਦੇ ਵਿੱਚ ਇਮਾਰਤਾਂ ਦੇਖ ਰਹੇ ਹੋ, ਹਰੇਕ ਕਿਤੇ ਜਿਵੇਂ ਸਾਇੰਸ ਦੀ ਅਲੱਗ ਸਟੱਡੀ ਹੁੰਦੀ ਹੈ, ਆਰਟ ਦੀ ਅਲੱਗ ਸਟੱਡੀ ਹੁੰਦੀ ਹੈ, ਹਨਾ, ਤੇ ਇੰਜੀਨੀਅਰਿੰਗ ਦੀ ਅਲੱਗ ਸਟੱਡੀ ਹੁੰਦੀ ਹੈ। ਹਰੇਕ ਤੇ ਅਲੱਗ-ਅਲੱਗ, ਮਤਲਬ ਕੋਈ ਨਾ ਕੋਈ ਬਿਲਡਿੰਗ 'ਚ ਕੁਛ ਨਾ ਕੁਛ ਹੈਗਾ ਤੇ ਉਹ ਪੂਰਾ ਗਰੁੱਪ ਹੀ Oxford University ਹੈ। ਉਹ ਕਹਿੰਦੇ ਤੁਸੀਂ ਇਹ ਦੱਸੋ ਸਾਨੂੰ ਵੀ ਕਿਹੜੇ ਪਾਰਟ 'ਚ। ਅਸੀਂ ਆਖਿਆ Oxford University ਦੇ ਮੇਨ ਗੇਟ ਜਾਣਾ। ਉਹ ਕਹਿੰਦੇ ਤੁਸੀਂ ਆਕਸਫੋਰਡ 'ਚ ਹੀ ਖੜੇ ਹੋ, ਤੁਸੀਂ ਦੱਸੋ ਕਿਹੜੇ ਪਾਰਟ 'ਚ ਜਾਣਾ ਹੈਗਾ। ਸੋ ਇਸ ਕਰਕੇ ਸਾਰਾ ਹੀ ਮੇਨ ਗੇਟ ਹੈ। ਹੁਣ ਜੋ ਜੋ ਆਊਗਾ ਤੁਹਾਨੂੰ ਦਿਖਾਈ ਜਾਣਾ। ਇਹ ਹੁਣ ਅਸੀਂ ਤੁਹਾਨੂੰ ਲੈ ਕੇ ਆਏ ਆ, ਇਹ ਥੀਏਟਰ ਡਿਪਾਰਟਮੈਂਟ ਹੈ ਸ਼ਾਇਦ, ਥੀਏਟਰ ਰੂਮ। ਥੀਏਟਰ ਅਸੀਂ ਖੁਦ ਬਹੁਤ ਦੇਖਦੇ ਰਹੇ ਹਾਂ ਪੰਜਾਬੀ ਯੂਨੀਵਰਸਿਟੀ, ਸਾਨੂੰ ਵਧੀਆ ਲੱਗਦਾ ਸੀ ਥੀਏਟਰ ਦੇਖਣਾ। ਥੀਏਟਰ ਵਾਲੇ ਕਾਫੀ ਜਾਣਿਆਂ ਨਾਲ ਜਾਣ ਪਛਾਣ ਹੈ, ਫਿਲਮਾਂ 'ਚ ਚੰਗਾ ਨਾਮ ਕਮਾ ਰਹੇ ਆ ਹੁਣ ਸਾਡੇ ਬੈਚ ਦੇ ਪੜ੍ਹੇ ਹੋਏ। ਇਹ ਸਾਰਾ ਅੰਦਰ ਇਹਦੇ ਥੀਏਟਰ ਹੈ। ਅੰਦਰ ਮੇਰੇ ਖਿਆਲ 'ਚ ਕਿਤੇ ਵੀ ਜਾ ਨਹੀਂ ਸਕਦੇ ਆਪਾਂ, ਬਾਹਰੋਂ ਬਾਹਰੋਂ ਤੁਹਾਨੂੰ ਸਾਰੀਆਂ ਇਮਾਰਤਾਂ ਦਿਖਾ ਦਿੰਦੇ। Welcome ਇੱਥੇ ਤਾਂ ਲਿਖਿਆ open open to the visitors, ਪਤਾ ਕਰਿਓ। ਤੇ ਇਧਰਲੇ ਪਾਸੇ ਨੂੰ ਹੋਰ ਕਾਫੀ ਲੰਬੀ ਚੌੜੀ ਹੈ, ਜਿੰਨਾ ਇਹ ਸ਼ਹਿਰ ਹੈ ਬਸ ਪੂਰਾ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਯੂਨੀਵਰਸਿਟੀ ਹੈ, ਜਿੰਨਾ ਫਿਰੀ ਜਾਓਗੇ। ਤਾਂ ਹੀ ਮੈਨੂੰ ਇਹ ਕਹਿੰਦੇ ਸੀ, ਤੁਸੀਂ ਮੈਨੂੰ ਕਹਿ ਨਹੀਂ ਰਹੇ ਸੀ, ਕਹਿੰਦੇ ਵੀ ਮੈਂ ਤਾਂ ਕਾਫੀ ਵਾਰ ਗਿਆ, ਕਹਿੰਦੇ ਅਸੀਂ ਤਾਂ ਬਾਹਰੋਂ ਦੇਖ ਕੇ ਮੁੜੇ ਆਉਂਦੇ ਆ। ਉਹ ਤੁਸੀਂ ਬਾਹਰੋਂ ਹੀ ਦੇਖਦੇ, ਤੁਸੀਂ ਅੰਦਰੋਂ ਹੀ ਦੇਖ ਕੇ ਮੁੜਦੇ ਸੀ। ਸ਼ਹਿਰ ਹੀ ਯੂਨੀਵਰਸਿਟੀ ਹੈ ਇਹ, ਹੈਂ, ਅੰਦਰ ਜਾਣ ਨੂੰ ਕਿਤੇ ਹੈ ਨਹੀਂ, ਆਹ ਜਿੱਥੇ ਫਿਰਦੇ ਆ ਉਹੀ ਅੰਦਰ ਹੈ। ਲੈ ਵੀ ਅੰਦਰਲੇ ਪਾਸੇ ਆਏ ਆ ਤੇ ਹੁਣ ਤੁਹਾਨੂੰ ਦਿਖਾ ਦਈਏ ਕਿ ਅੰਦਰੋਂ ਇਹਨਾਂ ਦੇ ਕਲਾਸਰੂਮ ਕਿਹੋ ਜਿਹੇ ਹੁੰਦੇ ਆ, ਅੰਦਰਲੇ ਪਾਸਿਓਂ ਇਹ ਯੂਨੀਵਰਸਿਟੀ ਕਿਹੋ ਜਿਹੀ ਆ। ਇਹ ਆਕਸਫੋਰਡ ਦਾ ਅੰਦਰਲਾ ਪਾਸਾ ਹੈਗਾ ਤੇ ਕਲਾਸਰੂਮ ਹੋਊਗਾ ਸ਼ਾਇਦ, ਜੇ ਨਹੀਂ ਤਾਂ ਥੀਏਟਰ ਤਾਂ ਹੈਗੀ ਆ ਜਿੱਥੇ ਮਤਲਬ ਆਰਟ, ਮਤਲਬ ਨਾਟਕ ਵਗੈਰਾ ਪੁਰਾਣੇ, ਕਿਉਂਕਿ ਥੀਏਟਰ ਸ਼ੁਰੂ ਵੀ ਮਸ਼ਹੂਰ ਇੱਥੋਂ ਹੀ ਹੋਇਆ। ਸ਼ੇਕਸਪੀਅਰ ਇੱਥੋਂ ਦੇ ਸੀਗੇ ਸਭ ਤੋਂ ਮਸ਼ਹੂਰ ਜਿਹੜੇ ਨਾਟਕਕਾਰ ਆ, ਜਿਨ੍ਹਾਂ ਨੂੰ ਮੱਕਾ ਕਿਹਾ ਜਾਂਦਾ ਹੈਗਾ, ਮਤਲਬ ਨਾਟਕ ਦੇ ਪਿਤਾਮਾ ਕਿਹਾ ਜਾਂਦਾ। ਇਹ ਸਾਰਾ ਅੰਦਰਲੇ ਪਾਸੇ ਥੀਏਟਰ ਇਹਨਾਂ ਦਾ ਇਹੋ ਜਿਹਾ। ਹੋਪ ਸੋ ਸ਼ਾਇਦ ਕਲਾਸਿਸ ਵਗੈਰਾ ਵੀ ਇੱਥੇ ਲੈਂਦੇ ਹੋਣਗੇ। ਸਾਰਾ ਲੱਕੜ ਦਾ ਕੰਮ ਹੈ, ਤੁਸੀਂ ਦੇਖੋ, ਤੇ ਪੁਰਾਣੀ ਹੋਣ ਦੇ ਨਾਲ ਨਾਲ ਜਿੰਨਾ ਕੰਮ ਤੁਸੀਂ ਦੇਖ ਰਹੇ ਹੋ ਸਾਰਾ ਲੱਕੜ ਦਾ, ਇੰਨਾ ਪੁਰਾਣਾ। ਇਹਦੇ ਉੱਪਰਲੇ ਪਾਸੇ ਵੀ ਜਾ ਸਕਦੇ ਹਾਂ ਟੌਪ ਤੇ, ਤੇ ਤੁਹਾਨੂੰ ਟੌਪ ਤੇ ਲੈ ਕੇ ਚੱਲਦੇ ਹਾਂ ਉੱਪਰੋਂ। ਬਿਲਕੁਲ ਟੌਪ ਤੋਂ ਕੁਛ ਇਹੋ ਜਿਹਾ ਵਿਊ ਦਿਖਦਾ ਹੈ। ਇਹ ਸਾਰੀ ਆਕਸਫੋਰਡ ਆ, ਛੱਤ ਤੇ ਆ ਹੁਣ ਬਿਲਕੁਲ। ਇੱਥੋਂ ਪੂਰੇ ਸ਼ਹਿਰ ਦਾ ਵਿਊ ਦੇਖ ਸਕਦੇ ਹੋ ਤੁਸੀਂ। ਅੰਦਰੋਂ ਤੇ ਉੱਪਰੋਂ ਕਾਫੀ ਜ਼ਿਆਦਾ ਵਧੀਆ ਸੀਗਾ ਤੇ ਟਿਕਟ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਸੀ। ਇੱਕ ਜਾਣੇ ਦੇ ਸਾਡੇ ਸਿਰਫ ਲਏ ਇਹਨਾਂ ਨੇ ਸਾਢੇ ਚਾਰ ਪਾਉਂਡ, ਇੰਡੀਆ ਦਾ ਕੋਈ ਪੰਜ ਸੌ ਰੁਪਇਆ। ਤੇ ਬਾਕੀ ਜਿਹੜੀ ਇਹ ਯੂਨੀਵਰਸਿਟੀ ਹੈ ਤੇ ਇਹਦਾ ਨਾਮ ਐਵੇਂ ਨਹੀਂ ਹੈਗਾ। ਮੈਨੂੰ ਐਂ ਲੱਗਦਾ ਵੀ ਇੰਡੀਆ ਦੇ ਹੁਣ ਤੱਕ ਅਸੀਂ ਰਿਸਰਚ ਕੀਤੀ ਥੋੜੀ ਜੀ, ਸਿਰਫ ਸਾਢੇ ਪੰਜ ਸੌ ਬੰਦਾ ਹਜ਼ਾਰ ਸਾਲ 'ਚ ਸਿਰਫ ਸਾਢੇ ਪੰਜ ਸੌ ਬੰਦਾ ਇੱਥੇ ਪੜ੍ਹਿਆ ਹੈਗਾ। ਤੇ ਜਿਨ੍ਹਾਂ ਚੋਂ ਜਿਹੜੀਆਂ ਮਸ਼ਹੂਰ ਹਸਤੀਆਂ ਉਹਨਾਂ ਚੋਂ ਮਤਲਬ ਡਾਕਟਰ ਮਨਮੋਹਨ ਸਿੰਘ, ਆਪਣੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਵੀ ਲੰਡਨ ਤੋਂ ਇੱਥੋਂ ਪੜ੍ਹੇ ਹੋਏ ਆ, ਡਾਕਟਰ ਅੰਬੇਦਕਰ, ਮਹਾਤਮਾ ਗਾਂਧੀ ਜੀ ਵੀ, ਉਹ ਵੀ ਲੰਡਨ ਲਾਅ ਕਾਲਜ ਤੋਂ ਪੜ੍ਹੇ ਹੋਏ ਆ, ਪਰ ਆਕਸਫੋਰਡ ਦੇ ਅੰਡਰ ਹੀ ਆਉਂਦਾ ਮਤਲਬ ਉਹ ਕਾਲਜ ਵੀ। ਜਿੰਨੇ ਵੀ ਦੁਨੀਆ ਭਰ ਦੇ ਮਸ਼ਹੂਰ ਪਰਸਨੈਲਿਟੀਜ਼ ਹੈ, ਉਹ ਇੱਥੇ ਇਸ ਯੂਨੀਵਰਸਿਟੀ 'ਚ ਪੜ੍ਹਦੀਆਂ। ਤੇ ਇਹਦਾ ਨਾਮ ਬਣਨ ਦਾ ਇੱਕ ਮੇਨ ਕਾਰਨ ਹੋਰ ਹੈ, ਤੇ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪੁਰਸਕਾਰ ਹੈ, ਨੋਬਲ ਪੁਰਸਕਾਰ ਹੈ ਨਾ, ਇਸ ਯੂਨੀਵਰਸਿਟੀ ਦੇ ਕੋਲ ਤਿਹੱਤਰ ਨੋਬਲ ਪ੍ਰਾਈਜ਼ ਆ, ਮਤਲਬ ਜਿਹੜੇ ਇਸ ਯੂਨੀਵਰਸਿਟੀ ਦੇ ਪੜ੍ਹਿਆਂ ਨੂੰ ਜਾਂ ਇੱਥੋਂ ਦੇ ਸਾਇੰਟਿਸਟ ਬਣੇ ਆ, ਹੋਰ ਬਣੇ ਆ ਹਨਾ, ਉਹਨਾਂ ਦੇ ਨਾਮ ਗਏ ਆ। ਇਸੇ ਕਰਕੇ ਨਾਮ ਵੀ ਵੱਡਾ ਯੂਨੀਵਰਸਿਟੀ ਦਾ ਤਾਂ ਹੈਗਾ। ਤੇ ਇੱਥੋਂ ਪੜ੍ਹ ਕੇ ਡਾਕਟਰ, ਇੰਜੀਨੀਅਰ ਜਾਂ ਪ੍ਰਾਈਮ ਮਿਨਿਸਟਰ, ਜਿਹੜੇ ਲੋਕ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਦੇ ਆ।
ਤੇ ਜਿਹੜੀ ਆਪਾਂ ਗੱਲ ਕਰਦੇ ਸੀ ਕਿ ਇੱਥੇ ਪੜ੍ਹਨਾ ਹਰੇਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਉਹ ਹੈਗੀ ਆ ਕਿਉਂਕਿ ਇਹ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਇੱਥੇ ਜੇ ਆਪਾਂ ਗ੍ਰੈਜੂਏਸ਼ਨ ਕਰਨੀ ਆ ਤਾਂ ਉਹਦੇ ਇੱਕ ਸਾਲ ਦੀ ਫੀਸ ਹੈਗੀ ਆ ਪੰਜਾਹ ਹਜ਼ਾਰ ਪਾਉਂਡ, ਤੇ ਤਿੰਨ ਸਾਲਾਂ ਦੀ ਗ੍ਰੈਜੂਏਸ਼ਨ ਹੁੰਦੀ ਆ ਤਾਂ ਬਣ ਗਿਆ ਡੇਢ ਲੱਖ ਪਾਉਂਡ, ਜਿਹੜਾ ਇੰਡੀਆ ਦੇ ਲਗਭਗ ਡੇਢ ਕਰੋੜ ਰੁਪਈਆ ਬਣਦਾ, ਜਿਹੜਾ ਮਤਲਬ ਕੋਈ ਕੋਈ ਪੇਰੈਂਟਸ ਅਫੋਰਡ ਕਰ ਸਕਦਾ, ਹਰੇ ਹਰੇਕ ਨਹੀਂ ਆਪਣੇ ਧੀ ਪੁੱਤ ਨੂੰ ਡੇਢ ਕਰੋੜ ਐ ਹਾਂਜੀ ਗ੍ਰੈਜੂਏਸ਼ਨ ਨਹੀਂ ਕਰਾ ਸਕਦਾ।
ਹਰੇਕ ਆਪਦੇ ਧੀ ਪੁੱਤ ਨੂੰ ਡੇਢ ਕਰੋੜ ਲਾ ਕੇ ਗ੍ਰੈਜੂਏਸ਼ਨ ਨਹੀਂ ਕਰਾ ਸਕਦਾ।
ਤੇ ਦੂਸਰਾ ਹੈਗਾ ਕਿ ਇੱਥੇ ਮੈਰਿਟ ਬਹੁਤ ਜ਼ਿਆਦਾ ਹੈ ਨਾ, ਇਹਦੇ ਲਈ ਮੈਰਿਟ 'ਚ ਹੋਣਾ ਤੁਹਾਨੂੰ ਜ਼ਰੂਰੀ ਆ, ਮੈਰਿਟ ਜਿੰਨੀ ਦਿੰਦੇ ਆ।
ਤੇ ਨਾਲ ਐ ਵੀ ਦੱਸਦੇ ਸੀ ਵੀ ਕੋਈ ਇੰਟਰਨਲ ਟੈਸਟ ਲੈਂਦੇ ਆ।
ਹਾਂਜੀ, ਇੰਟਰਨਲ ਟੈਸਟ ਲੈਂਦੇ ਆ, ਫੇਰ ਤੁਸੀਂ ਜਦੋਂ ਟੈਸਟ ਪਾਸ ਕਰਦੇ ਹੋ ਫੇਰ ਤੁਹਾਡੀ ਐਡਮਿਸ਼ਨ ਹੁੰਦੀ ਆ। ਸੋ ਬੇਸਿਕਲੀ ਜਿਹੜੇ ਇਹਦੇ ਦੋ ਫੰਡੇ ਨੇ, ਇੱਕ ਤਾਂ ਤੁਹਾਡੇ ਕੋਲ ਪੈਸਾ ਹੋਣਾ ਬਹੁਤ ਜ਼ਰੂਰੀ ਆ, ਜੇ ਤੁਸੀਂ ਰਿਚ ਹੋ ਤਾਂ ਤੁਸੀਂ ਪੜ੍ਹ ਸਕਦੇ ਹੋ, ਤੇ ਦੂਜੀ ਗੱਲ ਆ ਤੁਸੀਂ ਇੰਟੈਲੀਜੈਂਟ ਹੋਣੇ ਬਹੁਤ ਜ਼ਰੂਰੀ ਹੋ। ਜੇ ਤੁਸੀਂ ਇੰਟੈਲੀਜੈਂਟ ਹੋ ਤਾਂ ਤੁਸੀਂ ਇਹਨਾਂ ਦੀ ਮੈਰਿਟ ਹੈ ਜਿਹੜੀ ਉਹਦੇ ਵਿੱਚ ਆ ਸਕਦੇ ਹੋ।
ਹਾਂਜੀ, ਇੰਡੀਆ 'ਚ ਮੈਨੂੰ ਲੱਗਦਾ ਜੇ ਕ੍ਰਿਕਟਰ ਦੀ ਗੱਲ ਕਰੀਏ ਜਾਂ ਬਾਲੀਵੁੱਡ ਸੈਲੀਬ੍ਰਿਟੀਜ਼ ਦੀ,
ਹਾਂਜੀ, ਤਾਂ ਤਾਂ ਜਿੰਨਾ ਕੁ ਮੈਨੂੰ ਪਤਾ, ਮੈਂ ਇੰਟਰਵਿਊਜ਼ 'ਚ ਇੱਕ ਦੋ 'ਚ ਸੁਣਿਆ ਤਾਂ ਸਾਰਾ ਅਲੀ ਖਾਨ ਹੈ ਜਿਹੜੇ, ਉਹ ਕਹਿੰਦੇ ਸੀ ਕਿ ਮੈਂ Oxford University ਤੋਂ ਪੜ੍ਹੀ ਹਾਂ।
ਸਾਰਾ ਇੱਥੋਂ ਆਕਸਫੋਰਡ ਤੋਂ ਪੜ੍ਹੇ। ਮੈਨੂੰ ਲੱਗਦਾ ਉਹਦੇ ਮਦਰ ਵੀ ਪੜ੍ਹੇ ਆ, ਸੋਹਾ ਸੋਹਾ ਵੀ ਸ਼ਾਇਦ ਉਹ ਵੀ ਇੱਥੋਂ ਪੜ੍ਹਿਆ।
ਹਾਂਜੀ, ਸੈਫ ਅਲੀ ਖਾਨ ਦੇ। ਹਾਂਜੀ ਹਾਂਜੀ, ਮੇ ਵੀ ਮਤਲਬ ਉਹਦੇ ਲਈ ਆਪਾਂ ਸ਼ੋਰ ਨਹੀਂ ਹੈਗੇ।
ਚਲੋ, ਤੇ ਪੋਲੀਟੀਸ਼ੀਅਨ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ ਕਿ ਪੋਲੀਟੀਸ਼ੀਅਨ ਇੱਥੋਂ ਆਪਣੇ ਕਿਹੜੇ ਕਿਹੜੇ ਪੜ੍ਹੇ ਹਨ।
ਹਾਂਜੀ,
ਡਾਕਟਰ ਮਨਮੋਹਨ ਸਿੰਘ ਦਾ ਨਾਮ ਤਾਂ ਮੇਨ ਉਹਨਾਂ ਚੋਂ ਆਉਂਦਾ ਹੈਗਾ, ਤੇ ਬਾਕੀ ਜਿਹੜੇ ਮਹਾਤਮਾ ਗਾਂਧੀ, ਡਾਕਟਰ ਅੰਬੇਦਕਰ ਨੇ, ਉਹ ਵੀ ਇਹਦੇ ਗਰੁੱਪ ਆਫ ਕਾਲਜਸ ਚੋਂ ਪੜ੍ਹੇ ਆ, ਮਤਲਬ ਇਹ ਕੈਂਪਸ ਚੋਂ ਨਹੀਂ ਪੜ੍ਹੇ।
ਡਾਕਟਰ ਅੰਬੇਦਕਰ ਵੀ। ਹਾਂਜੀ। ਹੂੰ।
ਕੈਂਪਸ ਚੋਂ ਇਕੱਲੇ ਡਾਕਟਰ ਮਨਮੋਹਨ ਸਿੰਘ ਦਾ ਨਾਮ ਲਿਆ ਜਾਂਦਾ। ਤੇ ਹੁਣ ਅਸੀਂ ਇਹ ਕੈਂਪਸ ਦਾ ਜਿਹੜਾ ਹੋਰ ਅਗਲਾ ਹਿੱਸਾ ਉੱਪਰਲੇ ਪਾਸੇ ਮੈਂ ਸਾਰਾ ਚੜ੍ਹ ਕੇ ਅਸੀਂ ਦੇਖਿਆ ਵੀ ਕਿੱਧਰ ਕਿੱਧਰ ਨੂੰ ਜਾਣਾ ਹੈਗਾ, ਤੇ ਉਹ ਤੁਹਾਨੂੰ ਅਸੀਂ ਦਿਖਾ ਕੇ ਲਿਆਉਂਦੇ ਹਾਂ। ਅਸੀਂ ਬਾਲੀਵੁੱਡ ਦੀ ਗੱਲ ਕਰਦੇ ਸੀਗੇ, ਉਹਦੇ ਚੋਂ ਕੱਲਾ ਸੈਫ ਅਲੀ ਖਾਨ ਕਾ ਜਿਹੜਾ ਖਾਨਦਾਨ ਆ ਉਹ ਇਹੋ ਜਿਹਾ, ਮਤਲਬ ਜਿਹੜੀਆਂ ਪੁਸ਼ਤਾਂ ਤੱਕ ਇੱਥੇ ਪੜ੍ਹੇ ਆ। ਮਨਸੂਰ ਅਲੀ ਖਾਨ ਜਿਹੜੇ ਸੈਫ ਅਲੀ ਖਾਨ ਦੇ ਫਾਦਰ ਸੀਗੇ, ਮਨਸੂਰ ਅਲੀ ਖਾਨ ਪਟੌਦੀ, ਉਹ ਵੀ ਆਕਸਫੋਰਡ ਚੋਂ ਪੜ੍ਹੇ ਆ। ਤੇ ਉਦੋਂ ਬਾਅਦ ਚ ਸੋਹਾ ਅਲੀ ਖਾਨ, ਮਤਲਬ ਇਹਨਾਂ ਦੀ ਸੈਫ ਅਲੀ ਖਾਨ ਦੀ ਜਿਹੜੀ ਭੈਣ, ਮੈਨੂੰ ਪਹਿਲਾਂ ਸੀ ਕਿਤੇ ਮਦਰ ਨੇ ਉਹ, ਤੇ ਤਿੰਨ ਪੀੜ੍ਹੀਆਂ ਮਤਲਬ ਲਗਾਤਾਰ ਇੱਥੇ ਪੜ੍ਹ ਕੇ ਗਈਆਂ। ਪਹਿਲਾਂ ਮਨਸੂਰ ਅਲੀ ਖਾਨ ਤੇ ਫਿਰ ਸੋਹਾ ਅਲੀ ਖਾਨ ਉਹਨਾਂ ਦੀ ਧੀ, ਸੈਫ ਅਲੀ ਖਾਨ ਦੀ ਭੈਣ, ਤੇ ਗਾਹਾਂ ਫਿਰ ਸਾਰਾ ਅਲੀ ਖਾਨ ਜਿਹੜੀ ਉਹਨਾਂ ਦੀ ਗਾਹਾਂ ਕੁੜੀ ਹੈ, ਮਤਲਬ ਪੋਤੀ, ਦਾਦੇ ਤੋਂ ਲੈ ਕੇ ਪੋਤੀ ਤੱਕ ਤਿੰਨ ਜਨਰੇਸ਼ਨ। ਤੇ ਉਹਦਾ ਕਾਰਨ ਉਹੀ ਆ ਵੀ ਇੱਕ ਤਾਂ ਅਮੀਰ ਨੇ ਪਟੌਦੀ, ਤੁਹਾਨੂੰ ਪਤਾ ਨਵਾਬ ਨੇ ਉਹ, ਤੇ ਉਹ ਤਾਂ ਕਰਕੇ ਸ਼ੁਰੂ ਤੋਂ ਮਤਲਬ ਇੱਕ ਇੱਥੇ ਪੜ੍ਹਨਾ ਇੱਕ ਨਾ ਸਟੇਟਸ ਸਿੰਬਲ ਵੀ ਆ। ਜਦੋਂ ਤੁਸੀਂ ਕਿਸੇ ਨੂੰ ਦੱਸਦੇ ਹੋ ਵੀ ਕਿੱਥੋਂ ਤੁਸੀਂ ਸਟੱਡੀ ਕੀਤੀ ਹੈ, ਜਾਂ ਅਗਲਾ ਕਹਿੰਦਾ ਆਕਸਫੋਰਡ ਤੋਂ, ਹਨਾ, ਆਪਣੇ ਆਪ 'ਚ ਇੱਕ ਤੁਹਾਡੀ ਉਮਰ ਭਰ ਤੁਹਾਡੇ ਨਾਮ ਨਾਲ ਨਾਮ ਜੁੜਦਾ ਹੈਗਾ ਵੀ ਆਹ ਬੰਦਾ ਆਕਸਫੋਰਡ ਤੋਂ ਪੜ੍ਹਿਆ ਹੋਇਆ ਹੈਗਾ।
ਸਾਰਾ ਕੋਲੰਬੀਆ 'ਚ ਵੀ ਪੜ੍ਹੀ।
ਆਕਸਫੋਰਡ ਦੀਆਂ ਗਲੀਆਂ 'ਚੋਂ ਹੁੰਦੇ ਹੋਏ ਹੁਣ ਅਸੀਂ ਇੱਕ ਚਰਚ ਵੱਲ ਦੇਖਣ ਜਾਣਾ ਹੈ। ਇੱਥੋਂ ਦਾ ਇੱਕ ਬਹੁਤ ਮਸ਼ਹੂਰ ਚਰਚ ਹੈ ਜਿਹੜਾ ਟ੍ਰਿਨਿਟੀ ਚਰਚ ਕਰਕੇ, ਪਤਾ ਨਹੀਂ ਕ੍ਰਾਈਸਟ ਚਰਚ, ਕ੍ਰਾਈਸਟ ਚਰਚ ਕਰਕੇ ਮਸ਼ਹੂਰ ਹੈਗਾ, ਤੇ ਉਹ ਦਿਖਾਉਂਦੇ ਆ ਤੁਹਾਨੂੰ। ਉੱਥੋਂ ਵੀ ਮਤਲਬ ਜਿਹੜੇ ਵੀ ਆਉਂਦੇ ਆ, ਇਹਦੇ ਨਾਲ ਪਾਰਟਿਕੂਲਰ ਚੀਜ਼ਾਂ ਬਣੀਆਂ ਹੋਈਆਂ ਆ ਮਤਲਬ ਦੇਖਣ ਲਈ ਵੀ ਜਿੰਨੇ ਬੰਦੇ ਆਕਸਫੋਰਡ ਚ ਆਉਂਦੇ ਆ, ਉਹ ਇੱਕ ਤਾਂ ਲਾਇਬ੍ਰੇਰੀ ਪੱਕਾ ਵਿਜ਼ਿਟ ਕਰਦੇ ਆ, ਇਹਦੀ ਲਾਇਬ੍ਰੇਰੀ ਦੇਖਦੇ ਬਾਹਰਲੇ ਪਾਸੇ ਆ। ਆ ਵੀ ਲਾਇਬ੍ਰੇਰੀ ਦਾ ਹਿੱਸਾ ਸਾਰਾ, ਅਸੀਂ ਇਰਦ ਗਿਰਦ ਹੀ ਫਿਰਦੇ ਆ, ਲਾਇਬ੍ਰੇਰੀ ਐਡੀ ਹੈ ਇਹਦੀ। ਤੇ ਦੂਜਾ ਇੱਥੇ ਜਿਹੜਾ ਚਰਚ ਹੈ, ਉਹ ਜਿਹੜਾ ਕ੍ਰਾਈਸਟ ਚਰਚ ਹੈ, ਉਹਨੂੰ ਜ਼ਰੂਰ ਦੇਖਦੇ ਆ ਸਾਰੇ। ਦੱਸ ਰਹੇ ਆ, ਕਹਿੰਦੇ ਜੇ ਰਹਿਣਾ ਹੈ ਇੱਥੇ ਮਤਲਬ ਬੰਦਾ ਰਹਿ ਵੀ ਸਕਦਾ ਹੈ ਸ਼ਹਿਰ ਚ ਆ ਕੇ ਰਹਿ ਸਕਦੇ ਆ ਨਾ, ਹੋਟਲ ਹੈਗੇ ਇੱਥੇ ਸ਼ਹਿਰ ਚ।
ਹੋਟਲ ਹੈਗਾ ਦੋ ਸੌ ਅਠਾਰਾਂ ਪਾਉਂਡ ਨਾਈਟ ਦਾ, ਓਲਡ ਬੈਂਕ ਹੋਟਲ ਆ ਸਾਹਮਣੇ ਦਿੰਦਾ।
ਦੋ ਸੌ ਅਠਾਰਾਂ ਪਾਉਂਡ ਪਰ ਨਾਈਟ, ਕਿੰਨਾ ਬਣ ਗਿਆ ਇੰਡੀਆ ਦਾ ਆਪਣਾ?
ਦੋ ਸੌ ਅਠਾਰਾਂ ਪਾਉਂਡ ਪਰ ਨਾਈਟ। ਇਹ ਬਣ ਗਿਆ ਇੱਕੀ ਹਜ਼ਾਰ ਅੱਠ ਸੌ।
ਇੱਕੀ ਬਾਈ, ਇੱਕੀ ਹਜ਼ਾਰ ਅੱਠ ਸੌ, ਬਾਈ ਹਜ਼ਾਰ ਲਾਓ, ਇੱਕ ਸੌ ਸੱਤ ਚੱਲੀ ਜਾਂਦਾ, ਬਾਈ ਹਜ਼ਾਰ ਰੁਪਏ ਇੱਕ ਪਰ ਨਾਈਟ ਹੈ।
ਹੂੰ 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 ਹਾਂ,
ਮਹਿੰਗਾ ਸ਼ਹਿਰ ਹੈ ਨਾ। ਜਿਹੜੇ ਫਿਰ ਨਿਆਣੇ ਇੱਥੇ ਪੜ੍ਹਨ ਆਉਂਦੇ ਹੋਣਗੇ, ਉਹ ਕਿਵੇਂ ਕਰਦੇ ਹੋਣਗੇ ਉਹ ਕਿਤੇ?
ਪੂਰਾ ਮਹਿੰਗਾ ਫਿਰ, ਯੂਨੀਵਰਸਿਟੀ ਵਾਲੇ ਸਾਰੇ ਮਹਿੰਗੇ ਆ।
ਆ ਫਿਰ ਯੂਨੀਵਰਸਿਟੀ ਤਾਂਹੀਓ ਫੀਸਾਂ ਮਹਿੰਗੀਆਂ ਸਾਰਾ ਕੁਛ।
ਜਿੱਥੇ ਵੀ ਯੂਨੀਵਰਸਿਟੀ ਆ, ਉੱਥੇ ਤੁਹਾਨੂੰ ਘਰ ਮਹਿੰਗਾ ਮਿਲੂਗਾ ਹਮੇਸ਼ਾ ਉਹ, ਕਿਉਂਕਿ ਵੀ ਉਹ ਡਿਮਾਂਡ ਬਹੁਤ ਆ ਤੇ ਡਿਮਾਂਡ ਬਹੁਤ ਆ।
ਅੱਛਾ, ਹਾਂ ਸਹੀ ਗੱਲ ਹੈ ਜੀ। ਹਾਂਜੀ, ਤੇ ਫਿਰ ਇੱਥੇ ਨਹੀਂ, ਮੈਂ ਇਦਾਂ ਗੱਲ ਕਰਦਾ ਵੀ ਜਿੰਨੇ ਇੱਥੇ ਨਿਆਣੇ ਪੜ੍ਹਨ ਆਉਂਦੇ ਆ ਦੁਨੀਆ ਭਰ ਚੋਂ, ਜਿਹੜੇ ਪੀਜੀ ਵਗੈਰਾ 'ਚ ਰਹਿੰਦੇ, ਪੀਜੀ ਤਾਂ ਕਿਹੜੇ ਹੋਣਗੇ ਬੇਸਿਕਲੀ, ਜਾਂ ਇੱਥੇ ਬਣਿਆ ਹੋਊਗਾ ਨਾ ਅਪਾਰਟਮੈਂਟ ਵਗੈਰਾ, ਹਾਂ ਘਰ ਲੈਂਦੇ ਆ ਉਹ ਸ਼ਹਿਰ 'ਚ, ਉਹ ਵੀ ਮਹਿੰਗਾ ਹੀ ਹੋਊ ਕੰਮ, ਸਸਤਾ ਨਹੀਂ ਹੋਣਾ।
ਘਰ ਲੈਂਦੇ ਆ ਉਹ ਸ਼ੇਅਰ ਸ਼ੇਅਰ ਤੇ ਕਰ ਲੈਂਦੇ ਆ। ਹਾਂ, ਉਹ ਹੁੰਦਾ ਮਹਿੰਗਾ, ਪਰ ਫਿਰ ਉਹ ਜ਼ਿਆਦਾ ਵੜ ਜਾਂਦੇ ਇਕੱਠੇ।
ਹਾਂ, ਤਾਂਹੀਓ ਫਿਰ ਵੈਸੇ ਵੈਸੇ ਚੋਟੀ ਦੀ ਪੜ੍ਹਨ ਆਉਂਦੇ ਆ ਇੱਥੇ, ਮਾੜਾ ਬੰਦਾ ਤਾਂ ਪੜ੍ਹਾਈ ਵੀ ਨਹੀਂ ਕਰ ਸਕਦਾ।
ਹਾਂ, ਚੋਟੀ ਦਾ ਅਮੀਰ ਬੰਦਾ ਹੀ ਆ ਸਕਦਾ, ਮਾੜੇ ਆਦਮੀ
ਹਾਂ, ਮਾੜੇ ਦੇ ਤਾਂ ਇੱਥੇ ਵੱਸ ਦੀ ਗੱਲ ਹੈ ਨਹੀਂਗਾ ਇੱਥੇ ਆ ਕੇ ਕੰਮ ਆਕਸਫੋਰਡ ਦਾ।
ਵਰਲਡ ਵਾਈਡ ਨਾਂ ਆ ਆਕਸਫੋਰਡ ਯੂਨੀਵਰਸਿਟੀ ਦਾ।
ਹਾਂਜੀ, ਤੇ ਆਹ ਤਾਂ ਜ਼ਰੂਰ ਲੈ ਕੇ ਜਾਵਾਂਗੇ ਜੀ ਇੱਥੋਂ ਦੇ ਮੈਗਨੇਟ, ਕਿਉਂਕਿ ਇਹ ਭਾਵੇਂ ਹੈ ਇੰਗਲੈਂਡ 'ਚ ਹੀ ਹੈ, ਪਰ ਆਪਣੀ ਪਛਾਣ ਹੈ ਇੱਕ ਇਹ ਸ਼ਹਿਰ ਦੀ, ਤੇ ਤਾਂ ਕਰਕੇ ਅਸੀਂ Oxford University ਦਾ ਮੈਗਨੇਟ ਜ਼ਰੂਰ ਚੱਕਾਂਗੇ। ਇੱਥੇ ਨਾ ਇਹ ਦੱਸ ਰਹੇ ਸੀਗੇ ਸਾਨੂੰ ਕਿ ਜਿਹੜਾ ਇੱਥੇ ਫੀਸ ਦਾ ਇੰਟਰਨੈਸ਼ਨਲ ਸਟੂਡੈਂਟਸ ਤੇ ਲੋਕਲ ਦਾ, ਜਿਹੜੇ ਇੱਥੋਂ ਦੇ ਸਿਟੀਜ਼ਨ ਆ, ਉਹਦਾ ਵੀ ਕਾਫੀ ਜ਼ਿਆਦਾ ਫਰਕ ਹੈ। ਜਿਵੇਂ ਇੱਥੋਂ ਦੀ ਜਿਹੜੀ ਗ੍ਰੈਜੂਏਸ਼ਨ ਜਿਵੇਂ ਕੋਈ ਇੰਡੀਆ ਤੋਂ ਕਰਨਾ ਹੋਵੇ, ਉਹਦੀ ਪੰਜਾਹ ਹਜ਼ਾਰ ਪਾਉਂਡ ਤੁਹਾਨੂੰ ਦੱਸਿਆ ਮਤਲਬ ਫੀਸ ਹੈ ਪਰ ਈਅਰ, ਤੇ ਇੱਥੇ ਦੀ ਮੇਰੇ ਖਿਆਲ 'ਚ ਦਸ ਕੁ ਹਜ਼ਾਰ ਹੈ ਜੀ, ਹਨਾ?
ਹਾਂਜੀ, ਹੁਣ ਦਸ ਹਜ਼ਾਰ ਆ, ਪਰ ਪਹਿਲਾਂ ਜਦੋਂ ਦੋ ਹਜ਼ਾਰ ਤਿੰਨ ਚਾਰ ਚ ਉਦੋਂ ਤਿੰਨ ਚਾਰ ਹਜ਼ਾਰ, ਪੰਜ ਹਜ਼ਾਰ ਸੀਗੇ, ਵੱਧਦੀ ਵੱਧਦੀ ਹੁਣ ਦਸ ਹਜ਼ਾਰ ਤੇ ਆ ਗਏ।
ਹਾਂਜੀ, ਅੱਛਾ, ਉਦੋਂ ਤੁਸੀਂ ਪਤਾ ਕੀਤਾ ਸੀਗਾ ਤਾਂ ਮਤਲਬ ਤੁਹਾਡੇ ਨਿਆਣਿਆਂ ਲਈ, ਤੇ ਉਹਦੇ ਲਈ ਵੀ ਮੈਨੂੰ ਲੱਗਦਾ ਉਹ ਵੀ ਮਹਿੰਗੀ ਹੈ ਕਾਫੀ।
ਹਾਂਜੀ ਹਾਂ, ਤੇ ਹਾਂ ਹਾਂ
ਜਿਵੇਂ ਹੁਣ ਇੱਥੋਂ ਦੀ ਦਸ ਹਜ਼ਾਰ ਹੈ, ਦਸ ਹਜ਼ਾਰ ਵੀ ਅਫੋਰਡ ਕਰਨਾ ਸੌਖਾ ਤਾਂ ਨਹੀਂ।
ਹਾਂ ਹਾਂ ਨਹੀਂ ਕਾਫੀ ਆ ਉਹ, ਪਰ ਇਹ ਆ ਕਿ ਇੱਥੇ ਲੋਕ ਸਟੂਡੈਂਟ ਜਿਹੜੇ ਆ ਮੋਸਟਲੀ ਲੋਨ ਲੈ ਲੈਂਦੇ ਆ, ਲੋਨ ਉਹ ਪੱਚੀ ਤੀਹ ਹਜ਼ਾਰ ਮਿਲ ਜਾਂਦਾ।
ਹਾਂਜੀ, ਅੱਛਾ ਜੀ, ਜਿਵੇਂ ਹੁਣ ਮੰਨ ਲਓ ਤੁਸੀਂ ਆਪਣਾ ਇੱਥੇ ਤੋਂ ਕੋਈ ਲੋਕਲ ਨਿਆਣਾ ਪੜ੍ਹੇ ਤਾਂ ਉਹ ਤੀਹ ਹਜ਼ਾਰ ਲੋਨ ਲੈ ਲੂਗਾ, ਤੀਹ ਹਜ਼ਾਰ ਪਾਉਂਡ।
ਉਦੋਂ ਬਾਅਦ ਹਾਂ, ਲੋਨ ਲੈ ਲਓ ਉਹਨੂੰ, ਤੇ ਉਹ ਲੋਨ ਜਿਹੜਾ ਜਦੋਂ ਉਹ ਕੰਮ ਤੇ ਲੱਗੂਗਾ, ਉਹ 'ਚੋਂ ਪਰਸੈਂਟੇਜ ਉਹਨਾਂ ਨੇ ਘੱਟ ਦੇਣੀ ਆ ਤੇ ਉੱਤੇ ਇੱਕ ਜਾਂ ਦੋ ਪਰਸੈਂਟ ਉਹ ਇੰਟਰਸਟ ਪਾਉਂਦੇ ਆ।
ਹਾਂਜੀ, ਅੱਛਾ ਜੀ,
ਉਹ ਫਿਰ ਕਾਫੀ ਚੀਪ ਹੁੰਦਾ, ਹੌਲੀ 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 ਉਹ ਫਿਰ ਰਿਕਵਰ ਕਰ ਲੈਂਦੇ ਆ ਫਿਰ ਉਹ।
ਮਤਲਬ ਉਹ ਤੋਂ ਬਾਅਦ 'ਚ ਉਹਨੇ ਵਾਪਸ ਕਰ, ਹਾਂਜੀ, ਵਾਪਸ ਕਰ ਦੇਣਾ।
ਹਾਂ।
ਤੇ ਬਾਕੀ ਇਹ ਹੈ ਵੀ ਇੱਥੇ ਦਾ ਪੜ੍ਹਿਆ ਕਿਹੜਾ ਕੋਈ ਮਾੜੀ ਜੌਬ ਤੇ ਲੱਗੂਗਾ, ਉਹ ਸ਼ੋਰਟ ਹੀ ਆ, ਹੁਣ ਲੋਨ ਤਾਂ ਮਿਲਣਾ ਹੀ ਹੈ ਵੀ ਵਾਪਸ ਹੋ ਹੀ ਜਾਣਾ, ਕਿਉਂਕਿ ਇੰਡੀਆ ਦੇ ਇੰਨੇ ਸਾਲਾਂ 'ਚ ਇੰਨੇ ਘੱਟ ਪੜ੍ਹੇ, ਉਹ 'ਚੋਂ ਦੋ ਜਾਣੇ ਪ੍ਰਾਈਮ ਮਿਨਿਸਟਰ ਬਣ ਗਏ ਹਨਾ, ਬਹੁਤ ਵੱਡੀ ਕਾਬਲੀਅਤ ਹੈ। ਤੇ ਛੋਟੀ ਮੋਟੀ ਜੌਬ ਤਾਂ ਮੈਨੂੰ ਲੱਗਦਾ ਕੋਈ ਲੱਗਦੀ ਵੀ ਨਹੀਂ ਹੋਣੀ ਇੱਥੇ ਪੜ੍ਹਿਆਂ ਦੀ। ਇਹ ਆ ਗਿਆ ਜੀ ਇਸ ਯੂਨੀਵਰਸਿਟੀ ਦਾ ਚਰਚ, ਤੇ ਯੂਨੀਵਰਸਿਟੀ ਚਰਚ ਹੈ ਇਹਦਾ ਨਾਮ। ਤੇ ਵੈਸੇ ਚਰਚ ਵੀ ਕਾਫੀ ਹੈ ਇੱਥੇ, ਇੱਕ ਨਹੀਂ ਹੈਗਾ। ਤੇ ਚਰਚ ਦੇ ਬਾਹਰ ਆ ਕੈਫੇ ਵਗੈਰਾ ਵੀ ਬੜੇ ਸੋਹਣੇ ਬਣੇ ਹੋਏ ਨੇ। ਤੇ ਇਹਦਾ ਵਿਜ਼ਿਟਿੰਗ ਟਾਈਮ ਨੌ ਤੋਂ ਬਾਰਾਂ ਹੈ ਮੇਰੇ ਖਿਆਲ, ਹੌਲੀ, ਅੱਛਾ ਪ੍ਰੇਅਰ ਟਾਈਮ ਆ ਉਹਦਾ। ਤੇ ਮੇਬੀ ਅੰਦਰੋਂ ਖੁੱਲ੍ਹਾ ਹੋਵੇ ਚਰਚ, ਤੁਹਾਨੂੰ ਅੰਦਰਲੇ ਪਾਸੇ ਦਿਖਾਉਂਦੇ ਹਾਂ। ਕੈਂਪਸ ਸੋਹਣਾ ਬਹੁਤ ਹੈਗਾ।
ਆਪਣੇ ਦੇਖ ਲਓ, ਗੁਰਦੁਆਰਾ ਸਾਹਿਬ ਦੇ ਬਾਹਰ ਉਹੀ ਲੰਗਰ ਲੱਗਦਾ ਹੁੰਦਾ।
ਆਪਣੇ ਗੁਰਦੁਆਰਾ ਸਾਹਿਬ ਦੇ ਬਾਹਰ ਲੰਗਰ ਹੁੰਦਾ। ਅੰਦਰਲੇ ਪਾਸੇ ਸ਼ਾਪਸ ਵੀ ਬਣੀਆਂ ਹੋਈਆਂ, ਇਹਨਾਂ ਦਾ ਪੂਰਾ ਕਮਰਸ਼ੀਅਲਾਈਜ਼ ਕਰ ਰੱਖਿਆ। ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਜੀ, ਇਹ ਇਹਦਾ ਅੰਦਰਲਾ ਪਾਸਾ ਹੈਗਾ। ਚਰਚ ਵੀ ਇੰਨੇ ਇੰਨੇ ਪੁਰਾਣੇ ਬਣੇ ਹੋਏ ਆ ਇਹਦੇ ਅੰਦਰ। ਸ਼ਾਇਦ ਉਦੋਂ ਜਦੋਂ ਕੈਂਪਸ ਬਣਿਆ ਹੋਊ ਉਦੋਂ ਹੀ ਹੋਣਾ। ਇੱਥੇ ਦੀਵੇ ਜਗਾ ਕੇ ਲੋਕੀ ਆਪਣਾ ਪੂਜਾ ਪਾਠ ਕਰਕੇ ਉਵੇਂ ਜਾਂਦੇ ਇੱਥੇ ਬਹਿ ਕੇ। ਇੱਥੇ ਲਿਖਿਆ ਹੋਇਆ ਕਿ ਪੰਦਰਾਂ ਸੌ ਪੰਜਾਹ ਚ ਬਣੀ ਹੈ ਇਹ ਚਰਚ, ਮਤਲਬ ਆਕਸਫੋਰਡ ਦਾ ਸਾਰਾ ਹਿੱਸਾ ਇੱਕਦਮ ਨਹੀਂ ਬਣਿਆ ਤੇ ਹੌਲੀ ਹੌਲੀ ਕਰਕੇ ਮਤਲਬ ਬਣਦਾ ਰਿਹਾ ਹੈਗਾ।
ਹੂੰ ਹੂੰ ਅਠਾਰਾਂ ਸੌ
ਤੇ ਜਿਵੇਂ ਕੈਂਪਸ ਦੇ ਅਲੱਗ-ਅਲੱਗ ਕਾਲਜਸ ਹੈ ਨਾ।
ਨਾਲੇ ਤਾਂ ਬਣਾਉਂਦੇ ਵੀ ਮੈਨੂਅਲੀ।
ਹਾਂਜੀ, ਉਦੋਂ ਤਾਂ ਇੰਨੀਆਂ ਮਸ਼ੀਨ ਵਗੈਰਾ ਉਹ ਵੀ ਨਹੀਂ ਸੀਗਾ। ਉੱਪਰਲੇ ਪਾਸੇ ਇੱਥੇ ਬੈਠਣ ਨੂੰ ਬਣਾਇਆ ਹੋਇਆ। ਹੇਠਾਂ ਚੱਲਦੇ ਆ ਤੇ ਬਾਹਰ ਜਾ ਕੇ ਤੁਹਾਨੂੰ ਹੋਰ ਦਿਖਾਉਂਦੇ ਆ। ਚਰਚ ਦੇ ਉੱਪਰ ਜਾਣ ਦਾ ਮਨ ਜ਼ਰੂਰ ਸੀਗਾ ਤੇ ਛੇ ਪਾਉਂਡ ਟਿਕਟ ਸੀ। ਤੇ ਬਾਕੀ ਇਹ ਹੈ ਟਿਕਟ ਦੀ ਤਾਂ ਖਾਸ ਗੱਲ ਨਹੀਂ, ਕਿਊ ਬਹੁਤ ਲੰਬੀ ਸੀ, ਤੀਹ ਚਾਲੀ ਮਿੰਟ ਕਹਿੰਦੇ ਵੇਟ ਕਰਨਾ ਪਊਗਾ। ਚਾਲੀ ਮਿੰਟ ਦੇ ਵੇਟ ਬਾਅਦ ਅਸੀਂ ਬਿਲਕੁਲ ਉਹ ਉੱਪਰ ਤੱਕ ਜਾ ਸਕਦੇ ਸੀ ਜਿਹੜਾ ਤੁਹਾਨੂੰ ਦਿਖਦਾ ਹੁਣ, ਤੇ ਉੱਥੋਂ ਆਕਸਫੋਰਡ ਦਾ ਵਿਊ ਦਿਖ ਸਕਦਾ ਸੀਗਾ। ਬਸ ਇਹੀ ਸੀ। ਹੋਰ ਬਿਲਡਿੰਗ ਤੇ ਟਰਾਈ ਕਰਦੇ ਹਾਂ, ਜੇ ਕੁਝ ਹੋਰ ਮਿਲਿਆ ਉਹਦੇ ਉੱਪਰ ਜਾਵਾਂਗੇ। ਗਲੀਆਂ ਦੇਖੋ ਕਿੰਨੀਆਂ ਸੋਹਣੀਆਂ, ਗਲੀਆਂ 'ਚ ਬਣੇ ਹੋਏ ਕੈਫੇ, ਤੇ ਆਹ ਦੇਖੋ ਕਿਹੜੇ ਸੋਹਣੇ ਸੋਹਣੇ ਬਣੇ ਹੋਏ ਨੇ ਥਾਂ ਥਾਂ ਤੇ ਬੈਠਣ ਨੂੰ। ਇੱਥੇ ਤਾਂ ਯਾਰ ਬੰਦੇ ਦਾ ਪੜ੍ਹਨ ਨੂੰ ਹੀ ਜੀ ਕਰੀ ਜਾਵੇ, ਇੰਨਾ ਸੋਹਣਾ ਇਹ।
ਰੌਣਕ ਮੇਲਾ ਹੀ ਇੰਨਾ ਇੱਥੋਂ ਦਾ, ਮਾਹੌਲ ਹੀ ਇੰਨਾ ਵਧੀਆ। ਗਲੀਆਂ ਚੋਂ ਘੁੰਮਦੇ ਘੁੰਮਦੇ ਹੁਣ ਅਸੀਂ ਬਾਹਰਲੀ ਮੇਨ ਸੜਕ ਤੇ ਆ ਗਏ ਇਹ, ਤੇ ਆਹ ਸ਼ਹਿਰ ਦਾ ਮੈਪ ਦਿੱਤਾ ਹੋਇਆ ਇਹਨਾਂ ਨੇ ਆਕਸਫੋਰਡ ਦਾ, ਤੇ ਇਹਦੇ 'ਚ ਥਾਂ ਥਾਂ ਲੱਗਿਆ ਵੀ ਹੁੰਦਾ ਕੀ ਕੀ ਹੈ। ਕਰਫੈਕਸ ਟਾਵਰ ਜਾਣਾ ਇੱਕ ਅਸੀਂ, ਤੇ ਵਿਜ਼ਟਰ ਇਨਫੋਰਮੇਸ਼ਨ ਹੈ ਉਹ ਅੱਗੇ ਟਾਵਰ ਦਾ ਤੁਹਾਨੂੰ ਦਿਖਾਉਣਾ ਹੈ, ਮਾਰਕੀਟ ਵੀ ਅੱਗੇ। ਤੇ ਆਹ ਮੈਪ ਹੈ ਪੂਰਾ ਇਹਦਾ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਵੀ ਕਿੱਥੇ ਅਸੀਂ ਇੱਥੇ ਖੜੇ ਆ ਤੇ ਟਾਵਰ ਸਾਨੂੰ ਬਿਲਕੁਲ ਅੱਗੇ ਆ। ਹੁਣ ਅੱਗੇ ਜਾਂਦੇ ਨੂੰ ਉਹ ਸਾਹਮਣੇ ਦਿਖ ਰਿਹਾ ਹੈਗਾ, ਤੇ ਹੁਣ ਉਹ ਟਾਵਰ ਦੇਖਣਾ। ਸ਼ਹਿਰ 'ਚ ਗਲੀਆਂ ਵੀ ਹੈ, ਮਤਲਬ ਕਾਲਜ ਵੀ ਆਈ ਜਾਂਦੇ ਆ, ਇਸ ਤਰ੍ਹਾਂ ਦੇ ਮਾਰਕੀਟ ਵੀ ਹੈ, ਬਾਜ਼ਾਰ ਵੀ ਹੈ। ਜਿਵੇਂ ਦੱਸਿਆ ਟਾਊਨ ਹੀ ਪੂਰਾ, ਜਿਵੇਂ ਸ਼ੁਰੂ 'ਚ ਦੱਸਿਆ ਸੀ ਤੁਹਾਨੂੰ, ਟਾਊਨ ਹੀ ਯੂਨੀਵਰਸਿਟੀ ਹੈ ਇਹ ਸਾਰਾ। ਲਓ ਜੀ, ਹੁਣ ਅਸੀਂ ਪਹੁੰਚੇ ਹਾਂ ਇਹ ਇੱਕ ਆਕਸਫੋਰਡ ਮੈਮਰੀਜ਼ 'ਚ, ਤੇ ਜਾਣ ਤੋਂ ਪਹਿਲਾਂ ਮੈਮਰੀ ਜ਼ਰੂਰ ਖਰੀਦ ਲਈਏ। ਪਹਿਲਾਂ ਦੁਕਾਨ ਤੇ ਕੁਛ ਹੈ ਨਹੀਂ ਸੀ ਵਧੀਆ, ਇੱਥੇ ਹੋਪ ਸੋ ਮਤਲਬ ਜਿਹੜੀ ਸਾਡੀ ਮੈਮਰੀ ਵਧੀਆ ਖਰੀਦ ਲਾਂਗੇ। ਆਕਸਫੋਰਡ ਯੂਨੀਵਰਸਿਟੀ ਇਹੋ ਜਿਹੀ ਚੀਜ਼ ਅਸੀਂ ਕੋਈ ਲੱਭ ਰਹੇ ਹਾਂ, ਮਤਲਬ ਨਾਲ ਆਕਸਫੋਰਡ ਲਿਖਿਆ ਵੀ ਹੋਵੇ, ਨਿਸ਼ਾਨੀ ਹੋਵੇ ਆਕਸਫੋਰਡ ਦੀ। ਮੈਗਨੇਟ ਤੋਂ ਇਲਾਵਾ ਆਹ ਹੁੱਡੀਆਂ ਤੇ ਆਪਣੇ ਉਹ ਟੀ-ਸ਼ਰਟਸ ਤੇ ਇਹੋ ਜਿਹਾ ਕੁਝ ਸਮਾਨ ਹੋਰ ਬਹੁਤ ਹੈ। ਹੈਰੀ ਪੋਟਰ ਦੀਆਂ ਲੋਕੇਸ਼ਨਸ ਨਹੀਂ ਸਾਨੂੰ ਅੱਜ ਜ਼ਿਆਦਾ ਮਿਲੀਆਂ ਕੋਈ, ਵੈਸੇ ਕਹਿੰਦੇ ਆ, ਕਹਿੰਦੇ ਇੱਥੇ ਮੂਵੀ ਹੈਰੀ ਪੋਟਰ ਕਾਫੀ ਬਣੀ ਹੈ ਆਕਸਫੋਰਡ ਦੇ ਵਿੱਚ ਵੀ। ਆਹ ਤਾਂ ਲੰਡਨ ਨਾਲ ਸੰਬੰਧਿਤ ਚੀਜ਼ਾਂ, ਇਹ ਤਾਂ ਲੈਣੀ ਨਹੀਂ ਹੈਗੀਆਂ ਅਸੀਂ, ਇਹ ਤਾਂ ਜ਼ਿਆਦਾ ਲੰਡਨ ਦੀ ਯਾਦ ਕਰਾਉਣੀ। ਆਹ ਚੀਜ਼ਾਂ ਕਾਫੀ ਜ਼ਿਆਦਾ ਵਧੀਆ। ਲੰਡਨ ਦੀ ਬੱਸ, ਜਿਹਦੇ ਕਰਕੇ ਲੰਡਨ ਜ਼ਿਆਦਾ ਮਸ਼ਹੂਰ ਆ। ਇਹ ਅਸੀਂ ਪਹਿਲਾਂ ਜਦੋਂ ਲੰਡਨ ਘੁੰਮਿਆ ਸੀ ਉਦੋਂ ਲੈ ਗਏ ਸੀ ਸਾਰੀਆਂ ਚੀਜ਼ਾਂ। ਤੇ ਆਹ ਲੰਡਨ ਦੀਆਂ ਕਾਰਾਂ, ਇਹ ਵੀ ਲੈ ਲਈ ਸੀ ਹਨਾ, ਕਿਹੜੀਆਂ ਸੋਹਣੀਆਂ।
ਹਮ ਸਾਰਾ ਕੁਝ ਹੈਗਾ।
ਆਪਾਂ ਆਕਸਫੋਰਡ ਦੀ ਲੈਂਦੇ ਹਾਂ ਕੁਛ ਮੇਨ ਜਿਹੜੀ ਚੀਜ਼ ਘੁੰਮਣ ਦੇਖਣ ਆਏ ਆ। ਤੁਹਾਨੂੰ ਦੱਸਿਆ ਸੀ ਨਾ ਕਿ ਯੰਗ ਏਜ ਇਹ ਸ਼ਹਿਰ 'ਚ ਤੁਹਾਨੂੰ ਜ਼ਿਆਦਾ ਮਿਲੂਗੀ। ਤੁਸੀਂ ਆਹ ਫੀਲ ਕਰੋ, ਦੇਖੋ ਇਹਦਾ ਕਾਰਨ ਇਹ ਹੈ ਕਿਉਂਕਿ ਜਿਹੜੇ ਦੁਨੀਆ ਭਰ ਦੇ ਮਤਲਬ ਗਰੁੱਪ ਆਉਂਦੇ ਨਾ ਜਾਂ ਟੂਰਿਸਟ ਆਉਂਦੇ ਆ, ਉਹ ਵੀ ਇਸ ਯੂਨੀਵਰਸਿਟੀ ਨੂੰ ਦਿਖਾਉਣ ਲੈ ਕੇ ਆਉਂਦੇ ਆ ਆਪਣੇ ਸਟੂਡੈਂਟਸ ਨੂੰ। ਤੇ ਇਹ ਹੈਰਾਨੀ ਦੀ ਗੱਲ ਹੈ ਸੋਚਣ ਵਾਲੀ ਵੀ ਉਹ ਕਿੰਨੇ ਮਹਿੰਗੇ ਸਕੂਲ 'ਚ ਜਾਂ ਕਿੰਨੇ ਮਹਿੰਗੇ ਕਾਲਜ 'ਚ ਪੜ੍ਹਦੇ ਹੋਣਗੇ, ਕਿੰਨੀਆਂ ਫੀਸਸ ਹੋਣਗੀਆਂ ਉਹਦੀਆਂ, ਜਿਹੜੇ ਨਿਆਣਿਆਂ ਦਾ ਟੂਰ ਕਰਾਉਣ ਲਈ ਆਕਸਫੋਰਡ ਉਹਨਾਂ ਨੂੰ ਲੈ ਕੇ ਆਏ ਆ। ਮਤਲਬ ਇੰਗਲੈਂਡ ਟੂਰ ਤੇ ਲੈ ਕੇ ਆਏ ਆ, ਉਹ ਵੀ Oxford University ਦੇ ਵਿੱਚ, ਹਨਾ।
ਆਪਣੇ ਵੀ ਤਾਂ ਹੈਗੇ ਰਿਪਨ ਪਟਿਆਲੇ ਵਾਈ ਪੀ ਐਸ ਸਕੂਲ ਜਾਂ ਇੰਟਰਨੈਸ਼ਨਲ ਟ੍ਰਿਪ ਜਾਂਦੇ ਆ।
ਆਬਵੀਅਸਲੀ ਹਾਂਜੀ ਆਪਣੇ ਹਾਂਜੀ ਆਪਣੇ ਵੀ ਹੈਗੇ ਆ ਜਿਹੜੇ ਫੋਰਨ ਕੰਟਰੀਜ਼ 'ਚ ਮਤਲਬ ਜਾਂ ਯੂ ਐਸ ਏ ਜਾਂ ਤੁਹਾਨੂੰ ਯੂ ਕੇ ਟੂਰ ਲੈ ਕੇ ਜਾਂਦੇ ਉਹੋ ਜਿਹੀਆਂ ਥਾਵਾਂ ਤੇ, ਹਨਾ। ਸ਼ਹਿਰ ਦਾ ਜਿਹੜਾ ਇਹਦਾ ਟੂਰ, ਯੂਨੀਵਰਸਿਟੀ ਦਾ ਟੂਰ ਕਾਫੀ ਜ਼ਿਆਦਾ ਸੋਹਣਾ ਰਿਹਾ ਤੇ ਬਹੁਤ ਵਧੀਆ ਸ਼ਹਿਰ ਹੈ, ਘੁੰਮਣ ਫਿਰਨ ਵਾਲਾ ਹੈਗਾ। ਮਤਲਬ ਹਰ ਇੱਕ ਨੂੰ ਜਦੋਂ ਯੂਕੇ ਆਉਂਦਾ ਤਾਂ ਮਸਟ ਵਿਜ਼ਿਟ ਸਿਟੀਜ਼ ਦੇ ਵਿੱਚੋਂ ਇੱਕ ਹੈ ਤੇ ਇੱਥੇ ਆਉਣਾ ਚਾਹੀਦਾ ਹੈਗਾ। ਤੇ ਇਸ ਤੋਂ ਬਿਨਾਂ ਇੱਕ ਕੈਂਬਰਿਜ ਯੂਨੀਵਰਸਿਟੀ ਵੀ ਹੈ, ਕੈਂਬਰਿਜ ਵੀ ਕਾਫੀ ਲੋਕ ਵਿਜ਼ਿਟ ਕਰਨ ਜਾਂਦੇ ਆ, ਪਰ ਸਾਡਾ ਆਕਸਫੋਰਡ ਦਾ ਜ਼ਿਆਦਾ ਮਨ ਸੀ, ਤਾਂ ਕਰਕੇ ਅਸੀਂ ਸਪੈਸ਼ਲੀ ਦੇਖਣ ਆਏ ਸੀ ਅਸੀਂ ਇਹਨੂੰ। ਤੇ ਹੁਣ ਅਸੀਂ ਕਾਰ ਪਾਰਕਿੰਗ 'ਚ ਚੱਲੇ ਹਾਂ ਤੇ ਉੱਥੋਂ ਤੇ ਕਾਰ ਪਾਰਕ ਚੱਕ ਕੇ ਕਾਰ ਹੁਣ ਘਰ ਵੱਲ ਨੂੰ ਜਾਵਾਂਗੇ। ਸੋ ਬਾਈ ਜੀ ਦਾ ਘਰ ਹੈਗਾ ਹੁਣ ਪੈਂਤੀ ਕੁ ਮਾਈਲ ਤੇ ਇੱਥੋਂ ਸਾਨੂੰ ਲੱਗਣਾ ਕੋਈ ਚਾਲੀ ਪੰਤਾਲੀ ਮਿੰਟ ਲੱਗਣਗੇ ਘਰੇ ਪਹੁੰਚਣ ਦੇ। ਤੇ ਅੱਜ ਅਸੀਂ ਆਪਣਾ ਅੱਜ ਦਾ ਵਲੌਗ Oxford University ਦਾ, ਤੇ ਕੱਲ ਤੋਂ ਹੁਣ ਅਸੀਂ ਜਾਣਾ ਜੀ ਪਿੰਡਾਂ ਦੇ ਵਿੱਚ, ਜਿਹੜੇ ਇੱਥੇ ਨੇੜੇ ਤੇੜੇ ਪਿੰਡ ਹੈ। ਜਿਵੇਂ ਤੁਹਾਨੂੰ ਦੱਸਿਆ ਸੀ, ਇਹ ਪਿੰਡਾਂ ਵਾਲੇ ਏਰੀਏ 'ਚ ਰਹਿੰਦੇ ਆ, ਤੇ ਉਹ ਤੁਹਾਨੂੰ ਇੰਗਲੈਂਡ ਦੇ ਹੁਣ ਪਿੰਡ ਦਿਖਾਵਾਂਗੇ ਕਿ ਕਿਹੋ ਜਿਹੇ ਆ। ਸੋ ਇੰਤਜ਼ਾਰ ਕਰਿਓ ਤੁਸੀਂ ਕੱਲ ਦੇ ਵਲੌਗ ਦਾ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।